ਪਰ ਜਿਨ੍ਹਾਂ ਨੇ ਸੁਪਨਾ ਲੈ ਲਿਆ, ਜਿਨ੍ਹਾਂ ਨੇ ਸੋਚ ਹੀ ਲਿਆ ਕਿ ਅਸੀਂ Canada ਜਾਣਾ, ਸਾਡਾ ਗੁਆਂਢੀ ਚੱਲ ਗਿਆ, ਸਾਡੀ ਮਾਸੀ ਦਾ ਮੁੰਡਾ ਚੱਲ ਗਿਆ, ਸਾਡੇ ਚਾਚੇ ਦਾ ਮੁੰਡਾ ਉੱਥੇ ਆ, ਅਸੀਂ ਕਿਉਂ ਨਹੀਂ ਜਾ ਸਕਦੇ?
ਜੀ। ਹੂੰ ਹੂੰ
ਹੁਣ ਉਹ ਜਦੋਂ ਗੂਗਲ ਤੇ ਸਰਚ ਕਰਦੇ ਆ, ਉੱਥੇ ਆਉਂਦਾ ਕਿ ਜੀ ਪਹਿਲਾ ਰੇਸ਼ੋ ਸੀ ਸੌ ਚੋਂ ਬਾਨਵੇਂ ਪਰਸੈਂਟ ਵੀਜ਼ੇ ਦੀ, ਹੁਣ ਸੌ ਚੋਂ ਰਹਿ ਗਈ ਪੈਂਹਠ ਪਰਸੈਂਟ।
ਗਵਰਨਮੈਂਟ ਯੂਨੀਵਰਸਿਟੀ ਦੇ ਨਾਲ ਇੱਕ ਮੀਟਿੰਗ ਹੋਈ, ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਪਲੱਸ ਟੂ ਤੋਂ ਬਾਅਦ ਦਸ ਸਾਲ ਦੇ ਗੈਪ ਜਾਂ ਬਾਰਾਂ ਸਾਲ ਦੇ ਗੈਪ ਵਾਲਾ ਬੱਚਾ ਵੀ ਕਰ ਸਕਦਾ।
ਕਿੰਨੇ ਕਿੰਨੇ ਬੱਚੇ ਚਾਹੀਦੇ ਤੁਸੀਂ ਕਹਿੰਦੇ?
ਕੀ ਕਹਿੰਦੇ?
ਕਿੰਨੀ ਰਿਕੁਆਇਰਮੈਂਟ ਹੈ ਜੀ?
ਸਾਢੇ ਛੇ ਲੱਖ ਸਕਿੱਲਡ ਵਰਕਰ ਦੀ ਲੋੜ ਹੈ। ਤੁਸੀਂ ਸਟੈਟਿਸਟਿਕਸ ਚੈੱਕ ਕਰਕੇ ਦੇਖ ਲਓ, Canada ਦੇ ਵਿੱਚ ਏਜੰਟਸ ਨੇ ਵੀ ਕੋਈ ਬਿਜ਼ਨਸ ਦਾ ਪ੍ਰੋਗਰਾਮ ਦੇ ਕੇ ਭੇਜਤਾ, ਕਿਸੇ ਹੋਰ ਪ੍ਰੋਗਰਾਮ ਦੇ ਕੇ ਭੇਜਤਾ। ਤੁਹਾਡੇ ਕੋਲੇ Plumber ਉਹਨਾਂ ਨੂੰ ਚਾਹੀਦੇ, ਉਹਨਾਂ ਨੂੰ ਇਲੈਕਟ੍ਰੀਸ਼ੀਅਨ ਚਾਹੀਦੇ ਨੇ, ਉਹਨਾਂ ਨੂੰ ਇੰਜੀਨੀਅਰ ਚਾਹੀਦੇ ਨੇ, ਉਹਨਾਂ ਨੂੰ ਕਾਰਪੈਂਟਰ ਚਾਹੀਦੇ, ਉਹਨਾਂ ਨੂੰ ਮੈਸਨ ਚਾਹੀਦੇ ਨੇ, ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦੀ ਜ਼ਰੂਰਤ ਹੈ।
ਇਹ ਕੰਪੈਰੀਜ਼ਨ ਕਰਨਾ ਮੈਂ ਇਸ ਕਰਕੇ ਕਹਿ ਰਿਹਾ, ਲੋਕੀ ਸਾਡਾ ਸਾਡਾ ਮਜ਼ਾਕ ਨਾ ਬਣਾਉਣ ਕੇ ਕੀ ਗੱਲਾਂ ਕਰੀ ਜਾਂਦੇ ਕਿ ਸਾਢੇ ਛੇ ਲੱਖ vacancy, how is this possible Bhumbla Sahib?
ਹਾਂ, ਬਿਲਕੁਲ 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 ਸਰ ਸਰ ਜਿਹੜੇ ਮੈਂ ਦੁਆਰਾ Skilled skilled worker ਦੀ ਜ਼ਰੂਰਤ ਹੈ, ਸਕਿਲਡ ਵਰਕਰ ਦੀ। ਦੁਬਾਰਾ ਫਿਰ ਮੈਂ ਗੱਲ ਕਰਾਂ, ਗਵਰਨਮੈਂਟ ਸਟੈਟਿਸਟਿਕਸ ਚੈੱਕ ਕਰਕੇ ਦਿਓ।
ਤੁਸੀਂ ਸਰ ਪੁਰਾਣੀ ਵੀਡੀਓ ਪੁਰਾਣੀ ਵੀਡੀਓ ਇੱਕ ਚੈੱਕ ਕੀਤੀ, ਛੇ ਮਹੀਨੇ ਪਹਿਲਾਂ ਆਈ ਸੀ ਕਿ ਛੇ ਸੌ ਸੱਤ ਸੌ ਬੱਚਾ ਸਿਰਫ ਮੈਕਡੋਨਲਡ ਦੇ ਬਾਹਰ ਇੱਕ ਜੌਬ ਲਈ ਖੜਾ ਸੀਗਾ।
ਦੇਖ ਲਓ, ਸਭ ਜੋਬ ਫੇਅਰ ਲੱਗਾ।
ਮੈਂ ਤੁਹਾਨੂੰ ਡਿਫਰੈਂਟ ਸਕਿੱਲ ਦੀ ਗੱਲ ਕਰਦਾ। ਮੈਂ ਤੁਹਾਨੂੰ ਪਹਿਲਾਂ ਤੁਹਾਨੂੰ ਕੀ ਚੱਕਿਆ ਕਿ ਸਾਰੇ ਮੈਕਡੋਨਲਡ ਵਾਲੇ ਨਾ ਨਾ ਭੇਜ ਦਿਓ, ਸਾਰੇ ਟਰੱਕ ਡਰਾਈਵਰ ਨਾ ਨਾ ਭੇਜ ਦਿਓ, ਸਾਰੇ ਹੋਟਲਾਂ 'ਚ ਕੰਮ ਕਰਨ ਵਾਲੇ ਨਾ ਨਾ ਭੇਜ ਦਿਓ। ਮੈਂ ਤੁਹਾਨੂੰ ਸਕਿੱਲ ਵਰਕਰ ਦੀ ਗੱਲ ਕਰਦਾ। ਸਕਿੱਲ ਵਰਕਰ ਇੰਜੀਨੀਅਰ ਹੋ ਸਕਦਾ, ਟੈਕਨੋਲੋਜੀ ਵਾਲਾ ਹੋ ਸਕਦਾ, ਇਨਵਾਇਰਮੈਂਟਲ ਇੰਜੀਨੀਅਰਿੰਗ ਵਾਲਾ ਹੋ ਸਕਦਾ, Plumber ਹੋ ਸਕਦਾ, ਕਾਰਪੈਂਟਰ ਹੋ ਸਕਦਾ। ਮੈਂ ਮੈਂ ਸਕਿੱਲ ਵਰਕਰ ਦੀ ਗੱਲ ਕਰ ਰਿਹਾ
ਫਿਰ ਕਾਰਪੈਂਟਰ ਹੈ, ਮੈਸਨ ਹੈ, ਇਲੈਕਟ੍ਰੀਸ਼ੀਅਨ ਹੈ, ਫਿਰ ਉਸ ਵਾਲੇ ਪਾਸੇ ਦਰਖਤਾਂ ਨੂੰ ਪੈਸੇ ਲੱਗਦੇ ਕਿ ਨਹੀਂ ਲੱਗਦੇ ਜੀ?
ਜੀ। ਬਿਲਕੁਲ ਲੱਗਦੇ ਨੇ। ਉੱਥੇ ਪੈਂਤੀ ਤੋਂ ਪੰਜਾਹ ਡਾਲਰ ਇੱਕ ਘੰਟੇ ਦੇ ਮਿਲਦੇ ਨੇ। Plumber ਮੈਂ ਜਾ ਕੇ ਆਪਣੇ ਰਿਸ਼ਤੇਦਾਰਾਂ ਦੇ ਰੁਕਦਾ, ਮੈਂ ਇੱਕ Plumber ਆਉਂਦਾ, ਮੈਂ ਸੌ ਡਾਲਰ ਲੈ ਕੇ ਜਾਂਦਾ, ਉੱਥੇ ਦਰਖਤਾਂ ਨੂੰ ਪੈਸੇ ਲੱਗਦੇ ਨੇ।
ਸਕਸੈਸ ਰੇਟ ਕੀ ਹੈ ਸਰ ਅਮਰੀਕਾ ਦਾ?
ਬਹੁਤ ਅੱਛਾ ਸਕਸੈਸ ਰੇਟ ਹੈ, ਜਿੰਨੇ ਡਿਜ਼ਰਵਿੰਗ ਸਟੂਡੈਂਟ ਹੈ। ਮੈਂ ਸਟੈਮ ਦੀ ਗੱਲ ਕਰਦਾ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਦੇ ਮੈਥ ਦੇ ਬੱਚਿਆਂ ਨੂੰ ਸੌ ਪਰਸੈਂਟ visa ਅਮਰੀਕਾ ਦਾ। ਮੈਂ ਇਸ ਇੰਡਸਟਰੀ ਵਾਲੇ ਲੋਕਾਂ ਨੂੰ ਵੀ ਕਹਾਂਗਾ, ਨਕਲੀ ਸਰਟੀਫਿਕੇਟ ਬਣਾ ਕੇ ਨਾ ਭੇਜੋ, ਨਕਲੀ ਫੰਡ ਬਣਾ ਕੇ ਨਾ ਭੇਜੋ। ਤੁਸੀਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੋਗੇ।
ਕਹਿੰਦੇ ਗੋਰੇ ਬਹੁਤ ਭੋਲੇ ਆ। ਇਕੱਲੇ ਗੋਰੇ ਭੋਲੇ ਨਹੀਂ, ਬੱਚਿਆਂ ਦੇ ਮਾਪਿਓ ਵੀ ਬਹੁਤ ਭੋਲੇ ਆ। ਹੋ ਸਕਦਾ ਥੱਲੇ ਕਮੈਂਟ ਆ ਜਾਣ ਕਿ ਅੰਕਲ ਜੀ ਵੀ bn Overseas ਵਾਲੇ ਵੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ, ਇਹਦਾ ਧਿਆਨ ਨਾ ਜਾਓ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੋਈ ਮਿੱਠੀ ਗੱਲ ਨਹੀਂ ਕਰੂੰਗਾ। ਮੈਨੂੰ ਲੱਗਦਾ ਹੋਊਗਾ ਕੇਸ ਐਪਲੀਕੇਬਲ ਹੈਗਾ, ਸਹੀ ਹੈਗਾ ਵਾ, ਡਿਜ਼ਰਵਿੰਗ ਹੈਗਾ, ਉਹਨੂੰ ਲਵਾਂਗੇ। ਨਹੀਂ, ਹੱਥ ਜੋੜ ਕੇ ਹੋਰ ਵੀ ਬਹੁਤ ਲੋਕ ਕੰਮ ਕਰਦੇ, ਉਹਨਾਂ ਨੂੰ ਹੀ ਮੌਕਾ ਦੇਵਾਂਗੇ।
ਸਰ ਸਪਸ਼ਟ ਸਵਾਲ ਹੈ, ਵੀਹ ਤਰੀਕ ਨੂੰ ਸੈਮੀਨਾਰ ਤੋਂ ਕਿੰਨਾ ਪੈਸਾ ਕਮਾਉਣਾ ਆਪਾਂ?
ਕੋਈ ਪੈਸਾ ਨਹੀਂ ਕਮਾਉਣਾ ਉਸ ਦਿਨ, ਕੋਈ ਪੈਸਾ ਨਹੀਂ ਲੈਣਾ। ਕੀ ਗੱਲਾਂ ਕਰਨ ਲੱਗੇ ਹੋ?
ਕਿ ਆਪਣਾ ਵਤਨ ਛੱਡ ਕੇ ਪਰਦੇਸ ਜਾ ਕੇ ਪੜ੍ਹਨਾ ਅੱਜ ਕੱਲ੍ਹ ਦਾ ਬਣਦਾ ਜਾ ਰਿਹਾ ਹੈ ਰਿਵਾਜ ਜੀ।
ਕੈਮਰੇ ਅੱਗੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਵੱਡਾ ਵੱਡਾ ਪ੍ਰਚਾਰ ਕਰਨਾ, ਇਮੀਗ੍ਰੇਸ਼ਨ ਇੰਡਸਟਰੀ ਦਾ ਇਹ ਵੀ ਹੈ ਇੱਕ ਅੰਦਾਜ਼ ਜੀ। ਪਰ ਜਿਹੜਾ ਬੱਚਿਆਂ ਨੂੰ ਸਹੀ ਅਤੇ ਸ਼ੁੱਧ ਸਲਾਹ ਦੇ ਕੇ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦਾ ਹੈ, ਆਖਿਰ ਨੂੰ ਉਹਦੇ ਸਿਰ ਤੇ ਹੀ ਸਜਦਾ ਹੈ ਤਾਜ ਜੀ, ਆਖਿਰ ਨੂੰ ਉਹਦੇ ਸਿਰ ਤੇ ਹੀ ਸਜਦਾ ਹੈ ਤਾਜ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਕੱਲ੍ਹ ਦੇ ਰਿਵਾਜ ਦੀ ਗੱਲ ਕੀਤੀ ਹੈ ਤਾਂ ਹਰ ਇੱਕ ਬੱਚਾ ਇਹੀ ਸੁਪਨਾ ਲੈ ਕੇ ਵੱਡਾ ਹੁੰਦਾ ਕਿ ਇੱਕ ਦਿਨ ਮੈਂ ਵੀ Canada ਦੀ ਧਰਤੀ ਤੇ ਜਾਵਾਂਗਾ, ਇੱਕ ਦਿਨ ਮੈਂ ਵੀ ਆਸਟ੍ਰੇਲੀਆ ਜਾਵਾਂਗਾ, ਇੱਕ ਦਿਨ ਮੈਂ ਵੀ ਅਮਰੀਕਾ ਜਾਵਾਂਗਾ। ਔਰ ਜਿਹੜੀ ਇਮੀਗ੍ਰੇਸ਼ਨ ਇੰਡਸਟਰੀ ਆ, ਉਹਦੇ ਵਿੱਚ ਬਹੁਤ ਵੱਡਾ ਪ੍ਰਚਾਰ ਹੁੰਦਾ ਹੈ ਕਿ ਜੀ ਥੋਪ ਦੇ ਆਧਾਰ ਤੇ ਹੀ ਅਸੀਂ ਹੋਲਸੇਲ 'ਚ ਹੀ ਬੱਚੇ ਜਿਹੜੇ ਬਾਹਰ ਭੇਜ ਦੇਣੇ ਆ। ਲੇਕਿਨ ਇਸ ਸਮੇਂ ਸਥਿਤੀ ਡਾਊਟਫੁਲ ਬਣਦੀ ਜਾ ਰਹੀ ਹੈ। ਪਰ ਬੱਚਿਆਂ ਦੇ ਮਨ ਵਿੱਚ ਇਹੀ ਗੱਲ ਆਉਂਦੀ ਹੈ ਕਿ ਸਾਨੂੰ ਸਹੀ ਅਤੇ ਸ਼ੁੱਧ ਸਲਾਹ ਕੌਣ ਦੇਵੇਗਾ। ਇਸੇ ਕਰਕੇ ਅੱਜ ਅਸੀਂ ਪਹੁੰਚੇ ਹਾਂ bn Overseas ਵਿਖੇ ਔਰ ਸਾਡੇ ਨਾਲ ਪੂਰੀ ਵੀਡੀਓ ਵਿੱਚ, ਇਸ ਪੂਰੀ interview ਸੈਸ਼ਨ ਵਿੱਚ ਐਡਵੋਕੇਟ kamal Kumar bhumbla ਜੀ ਮੌਜੂਦ ਰਹਿਣਗੇ। ਮੈਂ ਚਾਹੂੰਗਾ ਕੈਮਰਾਮੈਨ ਉਹਨਾਂ ਵੱਲ ਜ਼ਰੂਰ ਇੱਕ ਵਾਰੀ ਉਹਨਾਂ ਝਲਕ ਜਿਹੜੀ ਹੈ ਦਰਸ਼ਕਾਂ ਤੱਕ ਪਹੁੰਚਾ ਦੇਣ। ਔਰ ਐਡਵੋਕੇਟ kamal Kumar bhumbla ਜੀ ਦੀ ਗੱਲ ਕਰੀਏ ਤਾਂ ਪਿਛਲੇ ਅਠਾਈ ਸਾਲਾਂ ਤੋਂ ਇੱਕ ਬਹੁਤ ਵੱਡਾ ਤਜਰਬਾ ਹੈ, ਬਹੁਤ ਵੱਡਾ ਨਾਮ ਹੈ। ਨਾਮ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਚਾਹਣ ਵਾਲੇ, ਇਹਨਾਂ ਨੂੰ ਜਾਣਨ ਵਾਲੇ, ਜਿਨ੍ਹਾਂ ਨੇ ਇਹਨਾਂ ਦੇ ਥਰੂ ਆਪਣੇ ਸੁਪਨੇ ਪੂਰੇ ਕੀਤੇ ਆ, ਉਹ ਕਹਿੰਦੇ ਆ ਕਿ ਸਾਡੀ ਜ਼ਿੰਦਗੀ 'ਚ ਜਿਹੜੀ ਕਾਮਯਾਬੀ ਆਈ ਆ, ਉਹਦੇ ਪਿੱਛੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹ ਯੋਗਦਾਨ ਕਿਵੇਂ ਹੈ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਲੇਕਿਨ ਇਸ ਵੀਡੀਓ ਵਿੱਚ ਸਵਾਲ ਤੁਹਾਡੇ ਸਾਰੇ ਮੈਂ ਲੈਣ ਵਾਲਾ। ਇਹ ਗੱਲ ਨਹੀਂ ਹੈ ਕਿ ਜੇ ਅਸੀਂ ਇਹਦੀ ਤਾਰੀਫ ਸੁਣੀ ਹੈ ਤਾਂ ਅਸੀਂ ਵੀ ਤਾਰੀਫ ਕਰਾਂਗੇ। ਆਹ ਪੰਨਾ ਖਾਲੀ ਹੈ, ਇਹਦੇ ਤੇ ਜੋ ਜਿਹੜੇ ਜਿਹੜੇ ਪ੍ਰੋਡਕਟ ਇਹ ਡਿਸਕਸ ਕਰਨਗੇ, ਉਹਦੇ ਵਿੱਚ ਜਿਹੜਾ ਵੀ ਕਿਤੇ ਮੈਨੂੰ ਝੋਲ ਲੱਗਿਆ, ਉਹ ਸਵਾਲ ਲਿਖ ਲੈਣੇ ਆ ਤੇ ਜਵਾਬ ਅਸੀਂ ਸਰ ਉਹਨਾਂ ਤੋਂ ਲੈਣੇ ਆ। ਪਹਿਲਾਂ ਸਵਾਗਤ ਕਰਦੇ, ਫਿਰ ਲਵਾਂਗੇ ਤੁਹਾਡੇ ਸਵਾਲ। ਬਹੁਤ ਨਿੱਘਾ ਸਵਾਗਤ ਸਰ।
Thank you ਜੀ ਦਿਨੇਸ਼ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰਦਾ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਤਿ ਸਾਹਿਬ।
ਸਤ ਸਾਹਿਬ ਜੀ। ਸਰ, ਪਹਿਲਾ ਸਵਾਲ ਤਾਂ ਮੇਰਾ ਇਹੀ ਰਹੇਗਾ ਕਿ ਤੁਸੀਂ, ਮੈਂ ਤੁਹਾਡੇ interviews ਵੀ ਸੁਣ ਕੇ ਆਇਆ, ਤੁਸੀਂ ਇਹ ਕਹਿ ਰਹੇ ਹੋ ਕਿ Canada ਵਿੱਚ ਅਸੀਂ ਜਿਨ੍ਹਾਂ ਬੱਚਿਆਂ ਦੇ ਦਸ ਦਸ ਸਾਲ ਦੇ ਵੀ ਗੈਪ ਆ, ਉਹਨਾਂ ਨੂੰ ਵੀ Canada ਪਹੁੰਚਾ ਦਾਂਗੇ, ਇੱਕ ਵਾਰੀ ਜਹਾਜ਼ ਦੀ ਤਾਕੀ ਨੂੰ ਹੱਥ ਪਵਾ ਦਾਂਗੇ। ਪਰ ਜੇ ਬੱਚੇ Canada ਦੇ ਲਈ, Canada ਨੂੰ ਲੈ ਕੇ ਗੂਗਲ ਤੇ ਸਰਚ ਕਰਦੇ ਆ, YouTube ਤੇ ਸਰਚ ਕਰਦੇ, ਤਾਂ ਇਹੀ ਕਿਹਾ ਜਾਂਦਾ ਕਿ Canada ਨਾ ਆਓ, ਇੱਥੇ ਕੰਮ ਨਹੀਂ ਹੈ, ਰੂਲ ਪਹਿਲਾਂ ਨਾਲੋਂ ਬਹੁਤ ਸਖਤ ਹੋ ਗਿਆ। ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣਾ ਗੈਪ ਜਿਹੜਾ ਆ ਉਹ ਵੀ ਐਕਸੈਪਟ ਕਰਾ ਦਿਆਂਗੇ? How is this possible?
Dinesh ji, ਪਹਿਲਾਂ ਤਾਂ ਮੈਂ ਇਹ ਗੱਲ ਕਹਿੰਦਾ, ਮੈਂ ਸਾਰੇ ਬੱਚਿਆਂ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਹਿੰਦੁਸਤਾਨ ਤੋਂ ਬਾਹਰ ਜਾਓ।
ਜੀ।
ਜਿਹੜੇ ਚੰਗੇ ਡਾਕਟਰ, ਚੰਗੇ ਇੰਜੀਨੀਅਰ, I A S, P C S ਬਣ ਸਕਦੇ ਨੇ, ਉਹਨਾਂ ਨੂੰ ਇੰਡੀਆ 'ਚ ਰਹਿਣਾ। Being an Indian citizen, this is my moral duty ਕਿ ਮੈਂ ਲੋਕਾਂ ਨੂੰ ਕਹਾਂ ਕਿ ਤੁਸੀਂ ਇੱਥੋਂ ਬਾਹਰ ਨਾ ਜਾਓ।
ਜੀ।
ਉੱਥੇ ਦਰਖਤਾਂ ਨੂੰ ਪੈਸੇ ਨਹੀਂ ਲੱਗਦੇ, ਬਹੁਤ ਹਾਰਡ ਮਿਹਨਤ ਕਰਨੀ ਪੈਂਦੀ ਹੈ, ਪਰ ਇਹ ਜ਼ਰੂਰ ਹੈ ਤੁਹਾਡੀ ਮਿਹਨਤ ਦਾ ਫਲ ਬੜਾ ਅੱਛਾ ਮਿਲਦਾ, ਉਹਦੀਆਂ ਵੇਜਸ ਬਹੁਤ ਅੱਛੀਆਂ ਮਿਲਦੀਆਂ ਨੇ। ਸਭ ਤੋਂ ਵੱਡਾ ਕਾਰਨ ਹੈ ਕਿ ਉਹ ਡਾਲਰ ਰੇਟ ਜੋ ਕਨਵਰਜ਼ਨ ਹੋ ਕੇ ਇੰਡੀਆ ਚ ਆਉਂਦਾ ਤੇ ਬਹੁਤ ਫਰਕ ਪੈ ਜਾਂਦਾ ਹੈ। ਦੂਜੀ ਗੱਲ ਕੀਤੀ, ਤੁਸੀਂ ਗੂਗਲ ਤੇ ਸਰਚ ਕਰਦੇ ਹੋ Canada ਬੰਦ ਹੋ ਗਿਆ। ਮੇਰੇ ਅਠਾਈ ਸਾਲ ਦੇ ਤਜਰਬੇ ਦੇ ਵਿੱਚ ਕਦੇ ਕੋਈ ਕੰਟਰੀ ਬੰਦ ਨਹੀਂ ਹੋਇਆ।
Depend upon the political situation of the country, ਕਦੇ ਕਿਸੇ ਕੰਟਰੀ ਤੋਂ ਉਹਨਾਂ ਨੇ ਜਦ ਵੱਧ ਸਟੂਡੈਂਟ ਲੈ ਲਏ, ਕਿਸੇ ਤੋਂ ਘੱਟ ਲੈ ਲਏ। ਜਦੋਂ ਵੱਧ ਲੈਣੇ ਹੁੰਦੇ, ਉਦੋਂ ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਦੇਖਦੇ। ਜਦੋਂ ਉਹਨਾਂ ਨੇ ਰੋਕਣਾ ਹੁੰਦਾ ਵਾ ਤਾਂ ਹਰ ਗੱਲ ਨੂੰ ਉਹ ਬਹੁਤ ਬਰੀਕੀ ਨਾਲ ਦੇਖਣਾ ਸ਼ੁਰੂ ਕਰਦੇ ਨੇ। ਰੀਸੈਂਟ ਜਿਹੜੀਆਂ ਚੇਂਜਸ ਆਈਆਂ, ਕੋਈ ਵੱਡੀਆਂ ਚੇਂਜਸ ਨਹੀਂ ਆਈਆਂ। ਵੀਹ ਤੀਹ ਪਰਸੈਂਟ ਬੱਚੇ ਉਹ ਹੋਣਗੇ ਜਿਹੜੇ ਨਹੀਂ ਜਾ ਸਕਦੇ। ਰੀਜ਼ਨ ਬੀਇੰਗ, ਅਠਾਰਾਂ ਸਾਲ ਦੀ ਕੁੜੀ ਵਿਆਹ ਕਰਾ ਕੇ Canada ਜਾਣਾ ਚਾਹੁੰਦੀ ਸੀਗੀ, ਉੱਨੀ ਸਾਲ ਦੀ ਕੁੜੀ ਜਾਣਾ ਚਾਹੁੰਦੀ ਸੀ, ਆਪਣੇ ਘਰ ਵਾਲੇ ਨੂੰ ਨਾਲ ਲਿਜਾਣਾ ਚਾਹੁੰਦੀ ਸੀ। ਕੀ ਇਹ ਮੈਰਿਜ ਏਜ ਹੈ? ਤੁਹਾਡਾ ਤੁਹਾਡੀ ਜ਼ਮੀਰ ਅਲਾਓ ਕਰਦੀ ਹੈ ਕਿ ਅਠਾਰਾਂ ਸਾਲ ਦੀ ਕੁੜੀ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਜਾਵੇ? ਗਵਰਨਮੈਂਟ ਨੇ ਬਹੁਤ ਵਧੀਆ ਕੀਤਾ, ਇਹਦੀ ਜ਼ਰੂਰਤ ਸੀਗੀ। ਸੈਟਲਾਈਟ ਕੈਂਪਸ Canada ਦੇ ਵਿੱਚ ਖੁੱਲ੍ਹ ਗਏ ਸੀ। ਮੇਨ ਕੈਂਪਸ ਕਿਤੇ ਹੋਰ ਹੈ, ਸੈਟਲਾਈਟ ਕੈਂਪਸ ਖੋਲ੍ਹ ਕੇ ਉੱਥੇ ਅੰਤ ਦੀਆਂ ਫੀਸਾਂ ਲੈ ਕੇ ਬੱਚਿਆਂ ਨੂੰ ਉਹ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ ਸੀ ਜਿਹੜੀ ਦੇਣੀ ਚਾਹੀਦੀ ਸੀਗੀ। ਉਹਨਾਂ ਦੇ ਯੂਨੀਵਰਸਿਟੀਆਂ ਨੂੰ ਸਟੂਡੈਂਟ ਚਾਹੀਦੇ ਸੀਗੇ, ਸਟੂਡੈਂਟ ਯੂਨੀਵਰਸਿਟੀ 'ਚ ਨਹੀਂ ਗਿਆ, ਪ੍ਰਾਈਵੇਟ ਕਾਲਜ ਚਲਾ ਗਿਆ, ਜਾ ਕੇ ਉਹਨੇ ਵਰਕ ਪਰਮਿਟ ਲੈ ਲਿਆ, ਉਹਨੇ ਪੜ੍ਹਾਈ ਪੂਰੀ ਨਹੀਂ ਕੀਤੀ। ਰੂਲ ਦੀਆਂ ਧੱਜੀਆਂ ਉਡਾਤੀਆਂ ਸਾਡੇ ਲੋਕਾਂ ਨੇ। This is a reason ਕਿ Canada ਗਵਰਨਮੈਂਟ ਨੇ ਅਲਾਉ ਨਹੀਂ ਕੀਤਾ।
ਉਹ ਭੁੰਬਲਾ ਸਾਹਿਬ, ਮੈਂ ਇੱਥੇ ਤੁਹਾਨੂੰ ਟੋਕਣਾ ਚਾਹੁੰਦਾ, ਇਹ ਗੱਲਾਂ ਸਾਨੂੰ ਸਾਰਿਆਂ ਨੂੰ ਪਤਾ, ਇਹ ਗੱਲਾਂ ਤੋਂ ਸਾਰੇ ਅਸੀਂ ਜਾਣੂ ਹਾਂ, ਪਰ ਜਿਨ੍ਹਾਂ ਨੇ ਸੁਪਨਾ ਲੈ ਲਿਆ, ਜਿਨ੍ਹਾਂ ਨੇ ਸੋਚ ਹੀ ਲਿਆ ਕਿ ਅਸੀਂ Canada ਜਾਣਾ, ਸਾਡਾ ਗੁਆਂਢੀ ਚੱਲ ਗਿਆ, ਸਾਡੀ ਮਾਸੀ ਦਾ ਮੁੰਡਾ ਚੱਲ ਗਿਆ, ਸਾਡੇ ਚਾਚੇ ਦਾ ਮੁੰਡਾ ਉੱਥੇ ਆ, ਅਸੀਂ ਕਿਉਂ ਨਹੀਂ ਜਾ ਸਕਦੇ?
ਜੀ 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 ਹੂੰ ਹੂੰ ਹੂੰ
ਹੁਣ ਉਹ ਜਦੋਂ ਗੂਗਲ ਤੇ ਸਰਚ ਕਰਦੇ ਆ, ਉੱਥੇ ਆਉਂਦਾ ਕਿ ਜੀ ਪਹਿਲਾ ਰੇਸ਼ੋ ਸੀ ਸੌ ਚੋਂ ਬਾਨਵੇਂ ਪਰਸੈਂਟ ਵੀਜ਼ੇ ਦੀ, ਹੁਣ ਸੌ ਚੋਂ ਰਹਿ ਗਈ ਪੈਂਹਠ ਪਰਸੈਂਟ ਦੀ, ਪੈਂਤੀ ਪਰਸੈਂਟ ਦਾ ਘਾਟਾ ਚੱਲ ਰਿਹਾ ਇਸ ਸਮੇਂ, ਪੈਂਤੀ ਪਰਸੈਂਟ ਦਾ ਕੱਟ ਲੱਗ ਗਿਆ।
ਹੂੰ ਜੀ ਹੂੰ ਜੀ ਹੂੰ
ਤੁਸੀਂ ਕਿਵੇਂ ਕਹਿ ਰਹੇ ਹੋ, ਮੇਰਾ ਸਵਾਲ ਇਹੀ ਹੈ, ਤੁਸੀਂ ਕਿਵੇਂ ਕਹਿ ਰਹੇ ਹੋ ਕਿ ਦਸ ਸਾਲ ਦਾ ਜਿਹੜਾ ਗੈਪ ਹੈ ਉਹ ਵੀ ਐਕਸੈਪਟ ਅਸੀਂ ਕਰਾ ਦਿਆਂਗੇ? ਕੀ ਉਹ ਪ੍ਰਾਈਵੇਟ ਸਕੂਲ ਵਿੱਚ ਹੋਏਗਾ, ਕਾਲਜ 'ਚ ਹੋਏਗਾ, ਕੀ ਪਬਲਿਕ 'ਚ ਹੋਏਗਾ, ਕਿੱਥੇ ਹੋਏਗਾ, ਇਹ ਗੱਲ ਸ਼ੇਅਰ ਕਰ ਦਿਓ।
ਬਿਲਕੁਲ ਠੀਕ ਹੈ। ਲੋਕਾਂ ਨੇ ਕੀ ਕੀਤਾ? Canada ਹਿੰਦੁਸਤਾਨ ਨਾਲੋਂ ਛੇ ਟਾਈਮ, ਛੇ ਟਾਈਮਸ ਬਿਗਰ ਹੈਗਾ ਵਾ। ਲੋਕ ਟੋਰਾਂਟੋ ਚਲੇ ਗਏ, ਵੈਨਕੂਵਰ ਚਲੇ ਗਏ, ਪੂਰੇ ਦਾ ਪੂਰਾ Canada ਖਾਲੀ ਹੈ। ਮੈਂ ਤਿੰਨ ਸੌ ਦੇ ਕਰੀਬ ਇੰਟਰਨੈਸ਼ਨਲ ਫਲਾਈਟਸ ਲੈ ਚੁੱਕਿਆ। ਮੈਂ Canada ਨੂੰ by train, by car, by plane ਦੇਖਿਆ ਵਾ, ਬਹੁਤ ਏਰੀਆ ਖਾਲੀ ਪਿਆ। ਬਹੁਤ ਸਾਰੀਆਂ ਪ੍ਰੋਵਿੰਸਸ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਹਲੇ ਬੰਦੇ ਨਹੀਂ ਉਹਨਾਂ ਕੋਲੇ ਹੈਗੇ ਆ। ਮੈਂ ਪਿੱਛੇ ਇੱਕ interview 'ਚ ਕਿਹਾ, ਸਾਢੇ ਛੇ ਲੱਖ ਸਕਿੱਲਡ ਵਰਕਰ ਦੀ ਲੋੜ ਹੈਗੀ ਹੈ। ਮੇਰੀ ਰੀਸੈਂਟਲੀ ਇੱਕ ਯੂਨੀਵਰਸਿਟੀ ਨਾਲ, ਗਵਰਨਮੈਂਟ ਯੂਨੀਵਰਸਿਟੀ ਦੇ ਨਾਲ ਇੱਕ ਮੀਟਿੰਗ ਹੋਈ। ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਪਲੱਸ ਟੂ ਤੋਂ ਬਾਅਦ ਦਸ ਸਾਲ ਦੇ ਗੈਪ ਜਾਂ ਬਾਰਾਂ ਸਾਲ ਦੇ ਗੈਪ ਵਾਲਾ ਬੱਚਾ ਵੀ ਕਰ ਸਕਦਾ।
ਕਿੰਨੇ ਕਿੰਨੇ ਬੱਚੇ ਚਾਹੀਦੇ ਤੁਸੀਂ ਕਹਿੰਦੇ, ਕਿੰਨੀ ਰਿਕੁਆਇਰਮੈਂਟ ਹੈ ਜੀ?
ਠੀਕ ਹੈ ਨਾ? ਸਾਢੇ ਛੇ ਲੱਖ ਸਕਿਲਡ ਵਰਕਰ ਦੀ ਲੋੜ ਹੈ। ਤੁਸੀਂ ਸਟੈਟਿਸਟਿਕਸ ਚੈੱਕ ਕਰਕੇ ਦੇਖ ਲਓ Canada ਦੇ ਵਿੱਚ। ਹਾਲਾਂਕਿ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਉੱਥੇ ਅਨਇੰਪਲਾਇਡ ਹੈ, ਪਰ ਜਿਹੜੇ ਸਕਿਲਡ ਵਰਕਰ ਉਹਨਾਂ ਨੂੰ ਚਾਹੀਦੇ ਨੇ, ਜਿਸ ਟੀਮ 'ਚ ਉਹਨਾਂ ਨੂੰ ਲੋਕ ਚਾਹੀਦੇ ਨੇ, ਉਹ ਅੱਜ ਤੱਕ ਵੀ ਹੈ ਨਹੀਂਗੇ। ਏਜੰਟਸ ਨੇ ਵੀ ਕੋਈ ਬਿਜ਼ਨਸ ਦਾ ਪ੍ਰੋਗਰਾਮ ਦੇ ਕੇ ਭੇਜਤਾ, ਕਿਸੇ ਹੋਰ ਪ੍ਰੋਗਰਾਮ ਦੇ ਕੇ ਭੇਜਤਾ। ਤੁਹਾਡੇ ਕੋਲੇ Plumber ਉਹਨਾਂ ਨੂੰ ਚਾਹੀਦੇ, ਉਹਨਾਂ ਨੂੰ ਇਲੈਕਟ੍ਰੀਸ਼ੀਅਨ ਚਾਹੀਦੇ ਨੇ, ਉਹਨਾਂ ਨੂੰ ਇੰਜੀਨੀਅਰ ਚਾਹੀਦੇ ਨੇ, ਉਹਨਾਂ ਨੂੰ ਕਾਰਪੈਂਟਰ ਚਾਹੀਦੇ, ਉਹਨਾਂ ਨੂੰ ਮੈਸਨ ਚਾਹੀਦੇ ਨੇ, ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦੀ ਜ਼ਰੂਰਤ ਹੈ। ਜੇ ਲੋਕ ਉਸੇ ਕੈਟਾਗਰੀ ਵਿੱਚ ਜਾਣਗੇ, ਉਹੀ ਪੜ੍ਹਾਈ ਕਰਨਗੇ। ਬਹੁਤ ਸਾਰੀਆਂ ਪ੍ਰੋਵਿੰਸਸ ਇਹੋ ਜਿਹੀਆਂ ਨੇ ਦਿਨੇਸ਼ ਜੀ, ਇੱਕ ਸਾਲ ਦੇ ਵਿੱਚ ਵਿੱਚ ਬੰਦਾ ਆਪਣੀ ਪੜ੍ਹਾਈ ਪੂਰੀ ਕਰਕੇ, ਵਰਕ ਐਕਸਪੀਰੀਅੰਸ ਪੂਰਾ ਕਰਕੇ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਐਪਲੀਕੇਸ਼ਨ ਲਾ ਸਕਦਾ ਵਾ।
Canada ਦੀ ਗੱਲ ਕਰ ਰਹੇ ਹੋ ਤੁਸੀਂ ਕਿ ਪੰਜਾਬ ਦੀ ਗੱਲ ਕਰ ਰਹੇ ਹੋ ਕਿ ਇੱਥੇ ਕਾਰਪੈਂਟਰ ਚਾਹੀਦੇ, ਮੈਸਨ ਚਾਹੀਦੇ,
ਮੈਂ Canada ਦੀ ਗੱਲ ਕਰ ਰਿਹਾ ਹਾਂ। ਮੈਂ ਇਹ Canada ਦੇ ਵਿੱਚ ਚਾਹੀਦੇ ਨੇ। ਬਹੁਤ ਡਿਵੈਲਪਮੈਂਟ ਬਹੁਤ ਹੋਣੀ ਹਾਲੇ ਬਾਕੀ ਹੈਗੀ ਆ।
ਪਰ ਜੇ ਜਿਹੜੇ ਜੇ ਕਾਰਪੈਂਟਰ ਹੈ, ਮੈਸਨ ਹੈ, ਇਲੈਕਟ੍ਰੀਸ਼ੀਅਨ ਹੈ, ਫਿਰ ਉਸ ਵਾਲੇ ਪਾਸੇ ਦਰਖਤਾਂ ਨੂੰ ਪੈਸੇ ਲੱਗਦੇ ਕਿ ਨਹੀਂ ਲੱਗਦੇ ਜੀ?
ਜੀ, ਬਿਲਕੁਲ ਲੱਗਦੇ ਨੇ। ਉੱਥੇ ਪੈਂਤੀ ਤੋਂ ਪੰਜਾਹ ਡਾਲਰ ਇੱਕ ਘੰਟੇ ਦੇ ਮਿਲਦੇ ਨੇ। Plumber ਮੈਂ ਜਾ ਕੇ ਆਪਣੇ ਰਿਸ਼ਤੇਦਾਰਾਂ ਦੇ ਰੁਕਦਾ, ਮੈਂ ਇੱਕ Plumber ਆਉਂਦਾ, ਮੈਂ ਸੌ ਡਾਲਰ ਲੈ ਕੇ ਜਾਂਦਾ, ਉੱਥੇ ਦਰਖਤਾਂ ਨੂੰ ਪੈਸੇ ਲੱਗਦੇ ਨੇ। ਮੈਂ ਫਿਰ ਦੁਬਾਰਾ ਗੱਲ ਕਰਾਂ, ਸਕਿਲਡ ਵਰਕਰ ਦੀ ਪੂਰੀ ਦੁਨੀਆ ਦੇ ਵਿੱਚ ਜ਼ਰੂਰਤ ਹੈ, ਚਾਹੇ ਮੈਂ ਆਸਟ੍ਰੇਲੀਆ ਦੀ ਗੱਲ ਕਰਨਾ, ਚਾਹੇ Canada ਦੀ ਗੱਲ ਕਰਨਾ, ਚਾਹੇ ਯੂ ਐਸ ਦੀ ਗੱਲ ਕਰ ਲਵਾਂ, ਸਕਿਲਡ ਵਰਕਰ ਦੀ ਜ਼ਰੂਰਤ ਹੈ। ਤੁਸੀਂ ਸਕਿੱਲ ਵਾਲੇ ਪਾਸੇ ਨੂੰ ਕਿਉਂ ਨਹੀਂ ਚੱਲਦੇ? ਤੁਸੀਂ ਕਿਉਂ ਛੋਟੇ-ਮੋਟੇ ਕੋਰਸ ਲੈ ਕੇ ਟਰੱਕ ਚਲਾਉਣ ਵਾਸਤੇ ਚੱਲ ਪੈਂਦੇ ਹੋ?
ਸਰ, ਇਹ ਇਹੀ ਤਾਂ ਸਰ ਸਵਾਲ ਹੈ ਨਾ ਸਾਡਾ ਕਿ ਸਕਿੱਲ ਵਾਲੇ ਪਾਸੇ ਨੂੰ ਕਿਉਂ ਨਹੀਂ ਚੱਲਦੇ, ਏਜੰਟ ਬੱਚਿਆਂ ਦੀ ਕਾਉਂਸਲਿੰਗ ਕਿਉਂ ਨਹੀਂ ਕਰਦੇ? ਤੁਸੀਂ ਬੀਐਡ ਕੀਤੀ ਹੋਈ ਹੋ, ਤੁਸੀਂ ਐਡਵੋਕੇਟ ਹੋ, ਬੱਚਿਆਂ ਦੀ ਕਾਉਂਸਲਿੰਗ ਕਿਉਂ ਨਹੀਂ ਹੁੰਦੀ? ਸਿਰਫ ਸੁਪਨਾ ਕਿਉਂ ਦਿਖਾਇਆ ਜਾਂਦਾ ਕਿ ਤੁਹਾਨੂੰ Canada ਭੇਜ ਦਿਆਂਗੇ, ਬੱਸ ਤਿਆਰ ਖੜੀ ਹੈ, ਜਹਾਜ਼ ਤਿਆਰ ਖੜਾ, ਤੁਹਾਨੂੰ Canada ਅਸੀਂ ਲੈਂਡ ਕਰਾ ਕੇ ਰਵਾਂਗੇ? ਬੱਚਿਆਂ ਨੂੰ ਗਾਈਡ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਸਾਡੇ ਬੱਚੇ ਕਿ ਲੇਬਰ ਹੀ ਕਰਦੇ?
ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰ ਰਿਹਾ, ਇਸ ਇੰਡਸਟਰੀ ਦੇ ਵਿੱਚ ਕੁਝ ਪ੍ਰੋਫੈਸ਼ਨਲ ਲੋਕ ਆਏ ਨੇ, ਕੁਝ ਬਿਜ਼ਨਸਮੈਨ ਲੋਕ ਆਏ ਨੇ। ਜਿਹੜੇ ਪ੍ਰੋਫੈਸ਼ਨਲ ਨੇ, they are depend upon the profession. ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ, ਬੀਐਡ ਮੈਂ ਕਰਦਾ ਸੀਗਾ, ਸਾਨੂੰ ਪੜ੍ਹਾਇਆ ਜਾਂਦਾ ਸੀ, ਪੜ੍ਹਾ ਕੇ ਸਵਾਦ ਆ ਗਿਆ। ਤੇ ਇਸੇ ਤਰ੍ਹਾਂ ਜੇ ਤੁਸੀਂ ਕਾਉਂਸਲਿੰਗ ਕਿਸੇ ਬੱਚੇ ਦੀ ਕਰੋਗੇ, ਉਹਦੀ ਫੈਮਿਲੀ ਦੀ ਪੂਰੀ ਬੈਕਗ੍ਰਾਉਂਡ ਦੀ ਹਿਸਟਰੀ ਲਓਗੇ, ਉਹਦੇ ਪੇਰੈਂਟਸ ਕੀ ਕਰਦੇ ਨੇ, ਕਿੰਨੇ ਕੁ ਫਾਈਨੈਂਸ਼ੀਅਲ ਉਹਨਾਂ ਕੋਲ ਹੈਗੇ ਨੇ, ਉਹ ਬੱਚੇ ਦੇ ਕੀ ਕੈਲੀਪਰ ਹੈ, ਉਹਦੇ ਵਾਸਤੇ ਉਹਨੂੰ ਪਹੁੰਚਾ ਦਿਓਗੇ, ਤੁਸੀਂ ਸਵਰਗ ਨਹਾ ਲਓਗੇ। ਇੱਕ ਬੱਚੇ ਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਨਾਲ ਪੂਰੀ ਫੈਮਿਲੀ ਨੂੰ ਸੈਟਲ ਕਰ ਦਿਓਗੇ, ਉਹਦੀ ਕੁਆਲੀਫਿਕੇਸ਼ਨ ਕੀ ਹੈ, ਉਹਦੇ ਅਕੋਰਡਿੰਗਲੀ ਉਹਨੂੰ ਕੋਰਸ ਚੂਜ਼ ਕਰਕੇ ਦਿਓਗੇ, ਫਿਰ ਕਿਉਂ ਵਾਪਸ ਆਊਗਾ? ਕਿਉਂ ਉਹਨੂੰ ਕੰਮ ਨਹੀਂ ਮਿਲੂਗਾ? ਕੰਮ ਉਹਨਾਂ ਨੂੰ ਨਹੀਂ ਮਿਲਿਆ ਜੋ ਇੱਕੋ ਕੈਟਾਗਰੀ 'ਚ ਲੋਕਾਂ ਨੂੰ ਭੇਜਿਆ ਜਾ ਰਿਹਾ ਹੈ।
ਤੇ ਭੁੰਬਲਾ ਸਾਹਿਬ, ਫਿਰ ਅਸੀਂ ਕੀ ਸਮਝੀਏ, ਐਡਵੋਕੇਟ kamal Kumar bhumbla ਜੀ ਉਹ ਬਿਜ਼ਨਸਮੈਨ ਨੇ, ਬੀਐਡ ਟੀਚਰ ਨੇ, ਵਕੀਲ ਨੇ, ਕਿ ਉਹ ਵੀ ਕੰਸਲਟੈਂਟ ਹੀ ਨੇ?
ਮੈਂ ਇੱਕ ਪ੍ਰੋਫੈਸ਼ਨਲ ਕੰਸਲਟੈਂਟ ਹਾਂ, ਜਿਹੜਾ ਮੈਂ ਲੋਕਾਂ ਨੂੰ ਸਹੀ ਕਾਉਂਸਲਿੰਗ ਕਰਦਾ ਤਾਂ ਕਿ ਉਹ ਸਹੀ ਕੋਰਸ ਲੈ ਕੇ ਸਹੀ ਜਗ੍ਹਾ ਤੇ ਜਾਵੇ ਤੇ ਆਪਣਾ ਸਹੀ ਕੈਰੀਅਰ ਦਿਸ਼ਾ, ਉਹਦਾ ਲਾਈਫ ਸਟਾਈਲ ਸਹੀ ਹੋ ਜਾਵੇ। ਮੈਂ ਇੱਕ ਕੰਸਲਟੈਂਟ ਹਾਂ, ਸਹੀ ਸਲਾਹ ਦਿੰਦਾ, ਬਿਨਾਂ ਕੋਈ ਪੈਸੇ ਲਏ ਤੋਂ ਸਲਾਹ ਦਿੰਦਾ। ਮੇਰੀ ਵੀ ਕੋਈ ਮੋਰਲ ਡਿਊਟੀ ਹੈਗੀ ਹੈ ਕਿ ਮੈਂ ਆਪਣੇ ਕੰਟਰੀ ਨੂੰ, ਆਪਣੀ ਕਮਿਊਨਿਟੀ ਨੂੰ ਕੁਛ ਨਾ ਕੁਛ ਚੰਗਾ ਦੇ ਕੇ ਸਕਾਂ, ਤਾਂ ਆਉਣ ਵਾਲੀ ਜਨਰੇਸ਼ਨ ਮੈਨੂੰ ਜਾਂ ਮੇਰੇ ਕੀਤੇ ਕੰਮ ਨੂੰ ਯਾਦ ਰੱਖ ਸਕਣ।
ਆਪ ਕਦੀ ਇੱਦਾਂ ਹੋ ਸਕਦਾ ਕਿ ਆਪਣੇ ਬੱਚੇ ਵੀ ਏ ਆਈ ਦਾ ਕੋਰਸ ਲੈ ਕੇ ਜਾਣ, ਆਪਣੇ ਬੱਚੇ ਵੀ ਸਾਈਬਰ ਕ੍ਰਾਈਮ ਦਾ ਕੋਰਸ ਲੈ ਕੇ ਜਾਣ, ਕਿ ਸਾਰੇ ਬੱਚੇ ਕੁੱਕਰੀ 'ਚ ਹੀ ਜਾਣਗੇ?
ਮੈਂ ਤੁਸੀਂ ਮੇਰੇ ਕੋਲ ਇੱਕ ਬੈਨਰ ਦੇਖ ਰਹੇ ਹੋ, ਅਮਰੀਕਾ ਦੀ ਇੱਕ ਨਵੀਂ education policy, new education policy ਆਈ ਹੈ। ਉਹਦੇ ਵਿੱਚ ਇੱਕ ਸਾਲ ਦਾ ਸਾਈਬਰ ਕ੍ਰਾਈਮ ਦਾ ਪ੍ਰੋਗਰਾਮ, ਇੱਕ ਸਾਲ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਪ੍ਰੋਗਰਾਮ, ਇੱਕ ਸਾਲ ਦਾ ਇਨਫੋਰਮੇਸ਼ਨ ਟੈਕਨੋਲੋਜੀ ਦਾ ਪ੍ਰੋਗਰਾਮ, ਇੱਕ ਸਾਲ ਦਾ ਪ੍ਰੋਗਰਾਮ ਕਰਨ ਤੋਂ ਬਾਅਦ ਤਿੰਨ ਸਾਲ ਦਾ ਸਟੇ ਬੈਕ ਹੈ। This is the new immigration education policy. ਆਮ ਲੋਕਾਂ ਨੂੰ ਦੱਸੀ ਨਹੀਂ ਜਾ ਰਹੀ, ਇਹ ਦੱਸਾਂਗੇ। ਮੈਂ ਅੱਜ ਵੀ ਕਹਿੰਦਾ, ਜੇ ਤੁਹਾਡਾ ਬੱਚਾ ਅੱਠਵੀਂ ਨੌਵੀਂ ਚ ਪੜ੍ਹਦਾ ਨਾ, ਤਾਂ ਉਹਨੂੰ ਦਸਵੀਂ ਤੋਂ ਬਾਅਦ ਉਹਨੂੰ ਨਾਨ ਮੈਡੀਕਲ ਲੈ ਕੇ ਦਿਓ, ਉਹਨੂੰ ਸੁਪਰ ਮੈਡੀਕਲ ਲੈ ਕੇ ਦਿਓ, ਤਾਂ ਕਿ ਉਹਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸਹੀ ਹੋ ਸਕੇ। ਸਿਰਫ ਕੁਕਰੀ ਦੇ ਕੋਰਸ ਨਾ ਲੈ ਕੇ ਦਿਓ, ਸਿਰਫ ਆਰਟਸ ਨਾ ਪੜ੍ਹਾਓ। ਬੱਚੇ ਜਦੋਂ ਸਕੂਲਿੰਗ ਕਰਾਉਂਦੇ ਆ, ਉਹਦੇ ਪੇਰੈਂਟਸ ਬਹੁਤ ਮਿਹਨਤ ਕਰਦੇ ਨੇ, ਪਰ ਜਦੋਂ ਬਾਹਰ ਜਾਣ ਵਾਸਤੇ ਸੋਚਦੇ ਹੋ, ਸਸਤੇ ਕੋਰਸ ਨਾ ਲਓ। ਤੁਹਾਡੀ ਦੋ ਸਾਲ ਦੀ ਇਨਵੈਸਟਮੈਂਟ, ਟਾਈਮ ਦੀ, ਮਨੀ ਦੀ, ਔਰ ਤੁਹਾਡੇ ਬੱਚੇ ਦੀ ਜ਼ਿੰਦਗੀ ਪਲਟ ਕੇ ਰੱਖ ਦੇਗੀ। ਇਹ ਮੇਰਾ ਆਪਣਾ ਤਜਰਬਾ ਹੈ।
ਭੁੰਬਲਾ ਸਾਹਿਬ, ਮਾਪਿਆਂ ਦੀ ਮਿਹਨਤ ਤੋਂ ਜਾਣੂ ਤੁਸੀਂ?
ਬਿਲਕੁਲ ਜਾਣਦਾ ਜੀ।
ਤੇ ਮਾਪਿਆਂ ਦੇ ਉੱਤੇ ਕਿੰਨਾ ਭਾਰ ਹੁੰਦਾ, ਕਿੰਨੇ ਲੋਨ ਚੱਕਦੇ ਆ, ਏਜੰਟ ਇਸ ਗੱਲ ਤੋਂ ਵਾਕਿਫ ਹੁੰਦੇ?
ਸਰ, ਮੈਂ ਇੱਕ ਪਿੰਡ ਚੋਂ ਜੰਮਿਆ ਹੋਇਆ ਵਾਂ। ਮੈਨੂੰ ਪਤਾ ਮੇਰੇ ਬਾਪ ਨੇ ਮੇਰੇ ਨੂੰ ਤੇ ਮੇਰੇ ਭੈਣਾਂ ਭਰਾਵਾਂ ਨੂੰ ਕਿਸ ਤਰ੍ਹਾਂ ਪੜ੍ਹਾਇਆ ਵਾ। ਜਦੋਂ ਬੱਚਾ ਸਾਹਮਣੇ ਆ ਕੇ ਬੈਠਦਾ ਤਾਂ ਮੈਂ ਇਹ ਸੋਚਦਾ ਕਿ ਮੈਂ ਬੈਠਾ ਇਸ ਟਾਈਮ ਤੇ, ਜੇ ਇਹਨੂੰ ਮੈਂ ਸਹੀ ਗਾਈਡ ਕਰੂੰਗਾ ਤਾਂ ਮੈਂ ਆਪਣੇ ਆਪ ਨਾਲ ਇਨਸਾਫ ਕਰੂੰਗਾ। ਜੇ ਮੈਂ ਆਪਣੇ ਪੈਸੇ ਲੈਣ ਦੀ ਖਾਤਰ ਇਹਨੂੰ ਗਾਈਡ ਕਰੂੰਗਾ ਤਾਂ ਮੈਂ ਆਪਣੇ ਆਪ ਨਾਲ ਨੁਕਸਾਨ ਕਰਾਊਂਗਾ।
ਅੱਛਾ, ਤੁਸੀਂ ਵਿੱਚ USA ਦੀ ਵੀ ਗੱਲ ਕੀਤੀ ਹੈ, Canada ਦੀ ਵੀ ਗੱਲ ਕੀਤੀ ਆ।
ਜੀ।
Canada ਜਾਣ ਲਈ ਜੀ ਆਈ ਸੀ ਡਬਲ ਹੋ ਗਈ ਹੈ, ਤਕਰੀਬਨ ਪੱਚੀ, ਛੱਬੀ, ਸਤਾਈ ਲੱਖ ਰੁਪਏ ਲੱਗ ਜਾਂਦਾ। ਉਹਦੇ ਕੰਪੈਰੀਜ਼ਨ ਜੇ ਆਪਾਂ ਅਮਰੀਕਾ ਦੀ ਗੱਲ ਕਰੀਏ, ਉੱਥੇ ਖਰਚਾ ਕਿੰਨਾ ਹੁੰਦਾ?
ਅਮਰੀਕਾ ਦੇ ਵਿੱਚ ਅਪਰੋਕਸੀਮੇਟਲੀ ਪੰਦਰਾਂ ਸੋਲਾਂ ਲੱਖ ਰੁਪਏ ਮੈਕਸਿਮਮ ਸਾਲ ਦੀ ਫੀਸ ਆਉਂਦੀ ਹੈਗੀ ਹੈ। ਫੰਡਸ ਜਿਹੜੇ ਨੇ ਇੱਕ ਦਿਨ ਪੁਰਾਣੇ ਵੀ ਚੱਲ ਜਾਂਦੇ ਨੇ, ਥੋੜੇ ਦਿਨ ਪੁਰਾਣੇ ਵੀ ਚੱਲ ਜਾਂਦੇ ਨੇ। ਫੀਸ visa ਲੱਗਣ ਤੋਂ ਬਾਅਦ ਦੇਣੀ ਪੈਂਦੀ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਾਂਗਾ, ਉਹੀ ਬੱਚੇ ਜਾਣ ਜਿਹੜੇ ਡਿਜ਼ਰਵ ਕਰਦੇ ਨੇ। ਔਰ ਮੈਂ ਇਸ ਇੰਡਸਟਰੀ ਵਾਲੇ ਲੋਕਾਂ ਨੂੰ ਵੀ ਕਹਾਂਗਾ, ਨਕਲੀ ਸਰਟੀਫਿਕੇਟ ਬਣਾ ਕੇ ਨਾ ਭੇਜੋ, ਨਕਲੀ ਫੰਡ ਬਣਾ ਕੇ ਨਾ ਭੇਜੋ। ਤੁਸੀਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੋਗੇ। ਆਪਣਾ ਬਿਜ਼ਨਸ ਕੀ, ਮੈਂ ਤਾਂ ਇਹ ਸੋਚਦਾ ਕਿ ਬਿਜ਼ਨਸ ਨੂੰ ਮੈਂ ਨੈਕਸਟ ਜਨਰੇਸ਼ਨ ਨੂੰ ਦੇ ਕੇ ਜਾਵਾਂ। ਜੇ ਤੁਸੀਂ ਇਸ ਬਿਜ਼ਨਸ ਨੂੰ ਇਸ ਤਰੀਕੇ ਨਾਲ ਚਲਾਓਗੇ ਤੇ ਆਪ ਹੀ ਆਪ ਖਤਮ ਕਰ ਲਓਗੇ।
ਸਕਸੈਸ ਰੇਟ ਕੀ ਹੈ ਸਰ ਅਮਰੀਕਾ ਦਾ?
ਬਹੁਤ ਅੱਛਾ ਸਕਸੈਸ ਰੇਟ ਹੈ ਜਿੰਨੇ ਡਿਜ਼ਰਵਿੰਗ ਸਟੂਡੈਂਟ ਹੈ। ਮੈਂ ਸਟੈਮ ਦੀ ਗੱਲ ਕਰਦਾ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਦੇ ਮੈਥ ਦੇ ਬੱਚਿਆਂ ਨੂੰ ਹੰਡਰਡ ਪਰਸੈਂਟ visa ਅਮਰੀਕਾ ਦਾ ਹੁੰਦਾ ਹੈ।
interview ਵੀ ਹੁੰਦੀ ਹੈ?
ਬਿਲਕੁਲ, interview ਜ਼ਰੂਰੀ ਹੈਗੀ ਹੈ। ਇੱਕ ਤੋਂ ਡੇਢ ਮਿੰਟ, ਕਈ ਵਾਰੀ ਤੀਹ ਸੈਕਿੰਡ ਦੇ ਵਿੱਚ ਵੀ interview ਲੈ ਕੇ visa ਅਫਸਰ ਕਹਿੰਦਾ ਕਿਹੜਾ ਕੋਰਸ ਦੇਣ ਜਾਣ ਲੈ ਕੇ ਜਾ ਰਿਹਾ, ਕਿੰਨੀ ਫੀਸ ਹੈ ਤੇ ਕਿਹੜੀ ਯੂਨੀਵਰਸਿਟੀ ਹੈ, that's it.
ਅੱਛਾ, ਤੁਸੀਂ ਜਿਹੜੀ ਸਾਢੇ ਛੇ ਲੱਖ ਦੀ ਤੁਸੀਂ ਦੱਸਿਆ ਕਿ ਉੱਥੇ ਇਸ ਟਾਈਮ ਸਕਿਲਡ ਵਰਕਰ ਦੀ ਰਿਕੁਆਇਰਮੈਂਟ ਹੈਗੀ ਹੈ, ਫਿਰ ਉੱਥੋਂ ਆਪਣੇ ਲੋਕਲ ਏਰੀਆ ਤੋਂ ਕਿੰਨੇ ਕੁ ਬੱਚੇ ਭੇਜ ਰਹੇ ਹੋ ਜੀ ਫਿਰ?
ਜੀ। ਨਹੀਂ, ਅਸੀਂ ਲੋਕਲ ਤੋਂ ਨਹੀਂ, ਇੰਟਰ ਉਹ ਲੋਕਲ ਬਹੁਤ ਸਾਰੇ ਹੈਗੇ ਨੇ, ਪਰ ਉਹਨਾਂ ਕੋਲੇ ਛੇ ਪੁਆਇੰਟ ਪੰਜ ਲੱਖ ਵੈਕੈਂਸੀਜ਼ ਖਾਲੀ ਨੇ, ਅਲੱਗ-ਅਲੱਗ ਪ੍ਰੋਵਿੰਸਸ ਦੇ ਵਿੱਚ ਖਾਲੀ ਨੇ।
ਭੁੰਬਲਾ ਸਾਹਿਬ, ਮਾਈਂਡ ਨਾ ਕਰਿਓ, ਅਸੀਂ ਇਹ ਗੱਲ ਕਰ ਰਹੇ ਹਾਂ, ਲੋਕ ਹੱਸੂਗੇ ਤਾਂ ਨਹੀਂ ਕਿ ਕਿੱਥੋਂ ਗੱਲ ਕਹਿ ਰਿਹਾ ਕਿ
ਥੋੜੀ ਜਿਹੀ ਰਿਸਰਚ ਕਰੋਗੇ, ਵੈਬਸਾਈਟ ਤੇ ਜਾਓਗੇ, ਉਹਨਾਂ ਦੀਆਂ ਸਾਈਟਸ ਦੇਖੋਗੇ, ਗਵਰਨਮੈਂਟ ਸਾਈਟਸ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਕਿਹੜਾ ਕੋਈ ਆਪਣੇ ਕੋਲੋਂ।
ਨਹੀਂ, ਬੱਚਿਆਂ ਨੇ ਕੰਪੈਰੀਜ਼ਨ ਕਰਨਾ, ਮੈਂ ਇਸ ਕਰਕੇ ਕਹਿ ਰਿਹਾ, ਲੋਕੀ ਸਾਡਾ ਸਾਡਾ ਮਜ਼ਾਕ ਨਾ ਬਣਾਉਣ ਕੇ ਕੀ ਗੱਲਾਂ ਕਰੀ ਜਾਂਦੇ ਕਿ ਸਾਢੇ ਛੇ ਲੱਖ vacancy, how is this possible Bhumbla Sahib?
ਹਾਂ, ਬਿਲਕੁਲ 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 ਸਰ ਸਰ ਜਿਹੜੇ ਮੈਂ ਤੁਹਾਡਾ Skilled worker ਦੀ ਜ਼ਰੂਰਤ ਹੈ, ਸਕਿਲਡ ਵਰਕਰ ਦੀ ਦੁਬਾਰਾ ਫਿਰ ਮੈਂ ਗੱਲ ਕਰਾਂ, ਗਵਰਨਮੈਂਟ ਸਟੈਟਿਕ ਚੈੱਕ ਕਰਕੇ ਦਿਓ
ਤੁਸੀਂ ਸਰ ਪੁਰਾਣੀ ਵੀਡੀਓ ਪੁਰਾਣੀ ਵੀਡੀਓ ਇੱਕ ਚੈੱਕ ਕੀਤੀ, ਛੇ ਮਹੀਨੇ ਪਹਿਲਾਂ ਆਈ ਸੀ ਕਿ ਛੇ ਸੌ ਸੱਤ ਸੌ ਬੱਚਾ ਸਿਰਫ ਮੈਕਡੋਨਲਡ ਦੇ ਬਾਹਰ ਇੱਕ ਜੌਬ ਲਈ ਖੜਾ ਸੀਗਾ, ਤੇ ਤੁਸੀਂ ਕਹਿ ਰਹੇ ਹੋ ਕਿ ਸਾਢੇ ਛੇ ਲੱਖ ਵੈਕੈਂਸੀ ਹੈ, ਪੋਸੀਬਲ ਕਿਵੇਂ ਹੋ ਸਕਦਾ?
ਜੀ। ਮੈਂ ਤੁਹਾਨੂੰ ਮੈਂ ਤੁਹਾਨੂੰ ਡਿਫਰੈਂਟ ਸਕਿੱਲ ਦੀ ਗੱਲ ਕਰਦਾ। ਮੈਂ ਤੁਹਾਨੂੰ ਪਹਿਲਾਂ ਤੁਹਾਨੂੰ ਕੀ ਚੱਕਿਆ ਕਿ ਸਾਰੇ ਮੈਕਡੋਨਲਡ ਵਾਲੇ ਨਾ ਨਾ ਭੇਜ ਦਿਓ, ਸਾਰੇ ਟਰੱਕ ਡਰਾਈਵਰ ਨਾ ਨਾ ਭੇਜ ਦਿਓ, ਸਾਰੇ ਹੋਟਲਾਂ 'ਚ ਕੰਮ ਕਰਨ ਵਾਲੇ ਨਾ ਨਾ ਭੇਜ ਦਿਓ। ਮੈਂ ਤੁਹਾਨੂੰ ਸਕਿੱਲ ਵਰਕਰ ਦੀ ਗੱਲ ਕਰਦਾ। ਸਕਿੱਲ ਵਰਕਰ ਇੰਜੀਨੀਅਰ ਹੋ ਸਕਦਾ, ਟੈਕਨੋਲੋਜੀ ਵਾਲਾ ਹੋ ਸਕਦਾ, ਇਨਵਾਇਰਮੈਂਟਲ ਇੰਜੀਨੀਅਰਿੰਗ ਵਾਲਾ ਹੋ ਸਕਦਾ, Plumber ਹੋ ਸਕਦਾ, ਕਾਰਪੈਂਟਰ ਹੋ ਸਕਦਾ। ਮੈਂ ਮੈਂ ਸਕਿੱਲ ਵਰਕਰ ਦੀ ਗੱਲ ਕਰ ਰਿਹਾ ਤੁਹਾਡੇ ਨਾਲ।
ਫਿਰ ਹੁਣ ਮੰਨ ਲਓ ਉਹਨਾਂ ਨੇ ਤੁਹਾਡੇ ਕੋਲ ਆ ਕੇ ਅਪਲਾਈ ਕਰਨਾ, ਪਲੱਸ ਟੂ ਵਾਲੇ ਆਉਣ, ਗ੍ਰੈਜੂਏਟ ਆਉਣ, ਕਿ ਜਿਹੜੇ ਆਲਰੇਡੀ ਐਸੇ ਇੱਥੇ ਐਜ਼ ਅ Plumber ਕੰਮ ਕਰ ਰਹੇ ਆ, ਐਜ਼ ਅ ਮਕੈਨਿਕ ਕੰਮ ਕਰ ਰਹੇ, ਉਹ ਤੁਹਾਡੇ ਕੋਲ ਆਉਣ?
ਹੂੰ ਮੈਂ ਸਟੂਡੈਂਟ visa ਦੀ ਗੱਲ ਕਰਨ ਜਾ ਰਿਹਾ ਵਾਂ। ਪਲੱਸ ਟੂ ਵਾਲਾ ਬੱਚਾ, ਡਿਪਲੋਮਾ ਹੋਲਡਰ, ਬੈਚਲਰ ਔਰ ਮਾਸਟਰ, ਉਹ ਸਾਰੇ ਹੀ ਆ ਸਕਦੇ ਨੇ। ਉਹ ਜਿਸ ਕੈਟਾਗਰੀ 'ਚ ਉਹਨਾਂ ਨੂੰ ਦੇਖਿਆ ਜਾਊਗਾ, ਜੇ ਨਾਨ ਮੈਡੀਕਲ ਦਾ ਬੱਚਾ, ਉਹਦੇ ਵਾਸਤੇ ਸਾਰੀਆਂ ਸਾਇੰਸ ਦੀਆਂ ਟੈਕਨੀ ਜਿਹੜੀਆਂ ਪ੍ਰੋਗਰਾਮ ਹੈ, ਉਹ ਖੁੱਲ੍ਹੇ ਨੇ, ਕਾਰਪੈਂਟਰੀ ਖੁੱਲ੍ਹੀ ਅੱਗੇ।
ਪਲੱਸ ਟੂ ਵਿੱਚ ਕਿੰਨੇ ਮਾਰਕਸ ਦੀ ਰਿਕੁਆਇਰਮੈਂਟ ਹੈ ਜੀ?
ਸੱਠ ਪਰਸੈਂਟ ਤੋਂ ਉੱਪਰ ਮਾਰਕਸ ਹੋਣੇ ਚਾਹੀਦੇ ਨੇ, ਆਇਲਸ ਉਹਦਾ ਛੇ ਓਵਰਆਲ ਹੋਣਾ ਚਾਹੀਦਾ ਹੈਗਾ, ਉਹ ਡਿਜ਼ਰਵ ਸਟੂਡੈਂਟ ਹੈਗਾ ਉਹਦੇ ਵਾਸਤੇ ਜਾਣ ਵਾਸਤੇ।
ਆਸਟ੍ਰੇਲੀਆ ਦਾ ਇੱਕ ਪ੍ਰੋਡਕਟ ਮੈਂ ਜਦੋਂ ਐਂਟਰ ਕੀਤਾ, ਤੁਹਾਡੇ ਬਾਹਰ ਬੋਰਡ ਲੱਗਿਆ ਸੀ, ਉਹ ਪੰਜਾਬ ਦਾ ਪਹਿਲਾ ਪ੍ਰੋਡਕਟ ਜਿਹੜਾ ਤੁਹਾਡੇ ਕੋਲ ਹੈ, ਉਹ ਕਿਹੜਾ ਪ੍ਰੋਡਕਟ ਇੱਕ ਵਾਰੀ ਜਾਣੂ ਕਰਾ ਦਿਓ।
ਆਸਟ੍ਰੇਲੀਆ ਦੇ ਵਿੱਚ ਜਿੰਨੇ ਸਾਡੇ ਡਿਪਲੋਮਾ ਹੋਲਡਰ ਨੇ, ਜਿੰਨੇ ਇੰਜੀਨੀਅਰ ਹੈ, ਫਿਰ ਉਹੀ ਸਕਿੱਲ ਵਰਕਰ ਦੀ ਗੱਲ ਕਰਾਂ, ਉੱਥੇ ਵੀ ਬਹੁਤ ਲੋਕਾਂ ਦੀ ਜ਼ਰੂਰਤ ਹੈ। ਐਕਚੁਅਲੀ ਐਗਜ਼ੈਕਟ ਫਿਗਰ ਮੈਂ ਨਹੀਂ ਦੱਸ ਪਾਵਾਂਗਾ ਹਲੇ। ਉਹਦੇ ਵਿੱਚ ਸਾਰੇ ਤਰ੍ਹਾਂ ਦੇ ਕੋਈ ਇੰਜੀਨੀਅਰ ਹੈ, ਜਿੰਨੇ ਲੋਕਾਂ ਨੇ ਬੀਟੈਕ ਕੀਤੀ ਹੋਈ ਹੈ ਸਿਵਲ ਦੀ, ਇਲੈਕਟ੍ਰੀਕਲ ਦੀ, ਮਕੈਨੀਕਲ ਦੀ, ਉਹ ਸਾਰੇ ਦੇ ਸਾਰੇ ਹੀ ਆਸਟ੍ਰੇਲੀਆ ਦੇ ਵਿੱਚ ਮਾਈਗ੍ਰੇਟ ਹੋ ਸਕਦੇ ਨੇ। ਉਹਦੀ ਜਿਹੜੀ
ਆਪਾਂ ਸਟੂਡੈਂਟ ਵੀਜ਼ੇ ਦੀ ਗੱਲ ਨਹੀਂ ਕਰ ਰਹੇ, ਮਾਈਗ੍ਰੇਟ ਦੀ ਗੱਲ ਕਰ ਰਹੇ।
ਮੈਂ ਆਸਟ੍ਰੇਲੀਅਨ ਕੁਆਲੀਫਿਕੇਸ਼ਨ ਫਰੇਮਵਰਕ ਦੇ ਅੰਡਰ ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਇੰਜੀਨੀਅਰ ਹੈ, ਚਾਹੇ ਡਿਪਲੋਮਾ ਹੋਲਡਰ ਹੈ, ਚਾਹੇ ਉਹ ਐਕਸਪੀਰੀਅੰਸ ਹੈਗਾ, ਉਹ ਸਾਰੇ ਦੇ ਸਾਰੇ ਮਾਈਗ੍ਰੇਟ ਹੋ ਸਕਦੇ ਨੇ। ਬਹੁਤ ਛੋਟੇ ਪ੍ਰੋਗਰਾਮ ਲੈ ਕੇ, ਦਸ ਹਫ਼ਤੇ ਦਾ, ਵੀਹ ਹਫ਼ਤੇ ਦਾ, ਤੀਹ ਹਫ਼ਤੇ ਦਾ ਪ੍ਰੋਗਰਾਮ ਲੈ ਕੇ, ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਕਿਹੋ ਜਿਹੀ ਹੈਗੀ ਹੈ, ਉਸ ਪ੍ਰੋਫਾਈਲ ਨੂੰ ਦੇਖ ਕੇ ਤੁਹਾਨੂੰ ਅਸੀਂ ਸੁਜੈਸ਼ਨ ਦੇ ਸਕਦੇ ਹਾਂ। ਔਰ ਆਸਟ੍ਰੇਲੀਆ ਜੇ ਸਟੂਡੈਂਟ visa ਦੀ ਜਿਹੜੀ ਰੇਸ਼ੋ ਹੈ, ਉਹ ਘਟ ਗਈ ਹੈ, ਲੇਕਿਨ ਜਿਹੜੇ ਸਕਿਲਡ ਲੋਕ ਨੇ, ਜਿਹੜੇ ਇੰਜੀਨੀਅਰ ਹੈਗੇ ਨੇ ਜਾਂ ਹੋਰ ਸਕਿਲਡ ਲੋਕ ਨੇ, ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ। ਉਹ ਤੁਸੀਂ ਕੇਸ ਟੂ ਕੇਸ ਬਿਨਾਂ ਕੋਈ ਪੈਸੇ ਦਿੱਤੇ ਹੋ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਫਿਰ ਮੈਂ ਆਪਣੀ ਜਿਹੜੀ ਇਮੀਗ੍ਰੇਸ਼ਨ ਕੰਪਨੀ ਆਸਟ੍ਰੇਲੀਆ ਦੀ, ਉਹਦੇ ਨਾਲ ਡਿਸਕਸ ਕਰਕੇ ਦੱਸ ਸਕਦਾ ਕਿ ਤੁਹਾਡਾ ਕੇਸ ਪੋਸੀਬਲ ਹੈ ਜਾਂ ਨਹੀਂ ਪੋਸੀਬਲ ਹੈ।
ਪ੍ਰੋਸੈਸ ਔਰ ਪ੍ਰੋਸੀਜਰ ਕੀ ਹੈ ਜੀ?
Start with academic documents. All academic document, genuine document ਸਾਡੇ ਕੋਲੇ ਹੋਣਗੇ। ਉਹਦਾ ਆਇਲਸ ਦਾ, ਪੀਟੀਈ ਦਾ ਸਕੋਰ ਹੋਊਗਾ, ਉਹਨੂੰ ਅਸੀਂ ਅਸੈਸਮੈਂਟ ਕਰਨ ਵਾਸਤੇ ਭੇਜਾਂਗੇ। ਜੇ ਉਹ ਅਸੈਸਮੈਂਟ ਹੋ ਕੇ ਅਪਰੂਵਲ ਆਂਦੀ ਹੈ, ਫਿਰ ਉਹਦੀ ਕੁਝ ਫੀਸ ਲੈ ਕੇ ਉਹਨੂੰ ਉਹਦੀ ਲੌਜ ਕਰ ਦਿੱਤੀ ਜਾਊਗੀ। It takes eight to ten months or twelve months complete process. Single ਜਾ ਸਕਦਾ, ਫੈਮਿਲੀ ਨਾਲ ਜਾ ਸਕਦਾ, ਬੱਚੇ ਨਾਲ ਵੀ ਜਾ ਸਕਦਾ।
ਸ਼ਾਰਟ ਲਿਸਟ ਇਹੀ ਕੋਰਸਸ ਕੀਤੇ ਨੇ ਜੀ?
ਬਹੁਤ ਸਾਰੇ ਸ਼ਾਰਟ ਲਿਸਟ ਹੈ। ਇਸ long list of short list. ਜਦੋਂ ਤੁਸੀਂ ਆਸਟ੍ਰੇਲੀਆ ਦੀ ਵੈਬਸਾਈਟ ਤੇ ਜਾਓਗੇ, ਉੱਥੇ ਉੱਥੇ ਲਿਖਿਆ ਹੋਇਆ ਸ਼ਾਰਟ ਲਿਸਟ ਕਿਹੜੇ ਨੇ। ਸ਼ਾਰਟ ਲਿਸਟ ਚੇਂਜਸ ਹੁੰਦੀਆਂ ਨੇ ਛੇ ਮੰਥ ਜਾਂ ਤਿੰਨ ਮੰਥ ਤੋਂ ਬਾਅਦ, ਪਰ ਜਦ ਤੱਕ ਉਹ ਸ਼ਾਰਟ ਲਿਸਟ ਵਿੱਚ ਕੋਰਸ ਹੈਗਾ, ਉਹ ਕੈਟਾਗਰੀ ਹੈਗੀ ਹੈ, ਤੁਸੀਂ ਅਪਲਾਈ ਕਰਤਾ ਤਾਂ ਤੁਸੀਂ ਉਸੇ ਕੈਟਾਗਰੀ ਅੰਡਰ ਰਹੋਗੇ।
ਜੀ। ਪਰ ਹੁਣ ਜਿਹੜੇ ਸਾਡੇ ਭੈਣ ਭਰਾ ਵੀਡੀਓ ਦੇਖ ਰਹੇ ਆ, ਉਹ ਤਤਕਾਲ ਤੁਹਾਡੇ ਤੇ ਕਿਵੇਂ ਭਰੋਸਾ ਕਰਨ? ਤੁਸੀਂ ਕਹਿੰਦੇ ਹੋ ਕਿ ਇਨੀਸ਼ੀਅਲੀ ਕੁਝ ਪੇਮੈਂਟ ਕਰਨੀ ਪਵੇਗੀ, ਉਹ ਕਿੰਨੀ ਹੋਵੇਗੀ?
ਮੈਂ ਕੋ
ਰੱਬ ਨਾ ਕਰੇ ਰਿਫਿਊਜ਼ਲ ਲੱਗ ਜਾਂਦਾ, ਉਹ ਪੈਸੇ ਵਾਪਸ ਆਉਣਗੇ?
ਦੇਖੋ, ਮੈਂ ਕੋਈ ਪੇਮੈਂਟ ਦੀ ਹਾਲੇ ਗੱਲ ਨਹੀਂ ਕਰਾਂਗਾ ਵੀ ਕਿੰਨੀ ਪੇਮੈਂਟ ਲੈਣੀ ਹੈ। ਜੇ ਬੱਚਾ ਕੋਈ ਕੁਆਲੀਫਾਈ, ਇਹ ਕੋਈ ਹਜ਼ਾਰਾਂ 'ਚ ਐਪਲੀਕੇਸ਼ਨ ਨਹੀਂ ਲੈਣੀ, ਅਸੀਂ ਦੋ ਸੌ ਤਿੰਨ ਸੌ ਐਪਲੀਕੇਸ਼ਨ ਮੈਕਸੀਮਮ ਸਾਲ ਦੀ ਲੈ ਪਾਵਾਂਗੇ, ਪਰ ਉਹ ਦੇਖਣਾ ਪਊਗਾ ਡਿਜ਼ਰਵਿੰਗ ਸਟੂਡੈਂਟ ਕਿਹੜਾ ਹੈਗਾ। ਇਹ ਤਾਂ ਜਿੰਨੇ ਵੀ ਬੀਟੈਕ ਕੀਤੇ ਹੋਏ ਬੱਚੇ ਨੇ, ਉਹਨਾਂ ਨੂੰ ਪਤਾ ਕਿ ਉਹਨਾਂ ਵਾਸਤੇ ਬਹੁਤ ਅੱਛੀਆਂ ਆਪਸ਼ਨਸ ਹੈਗੀਆਂ ਨੇ।
ਪਰ ਪਰ ਤੁਸੀਂ ਫਿਲਟਰ ਕਿਵੇਂ ਕਰੋਗੇ? ਇੱਕ ਪਾਸੇ ਆਪਾਂ ਕਹਿ ਰਹੇ ਆ ਕਿ ਸਾਢੇ ਛੇ ਲੱਖ ਵੈਕੈਂਸੀ ਆ ਆਸਟ੍ਰੇਲੀਆ ਬਾਰੇ ਤੁਸੀਂ ਡਿਸਕ੍ਰਾਈਬ ਨਹੀਂ ਕਰਨਾ ਚਾਹੁੰਦੇ ਕਿੰਨੀ ਆ, ਫਿਲਟਰ ਕਿਵੇਂ ਕਰਾਂਗੇ ਦੋ ਸੌ ਤਿੰਨ ਸੌ ਜਿਹੜੀ ਐਪਲੀਕੇਸ਼ਨ ਹੈ?
ਸ਼ਾਰਟ ਲਿਸਟ ਦਿੱਤੀ ਹੋਈ ਹੈ ਜੀ, ਸ਼ਾਰਟ ਲਿਸਟ ਅਪਲਾਈ ਕਰ ਦਿਆਂਗੇ। ਜਦੋਂ ਸ਼ਾਰਟ ਲਿਸਟ ਦੇ ਵਿੱਚ ਜਿਹੜੇ ਕੈਂਡੀਡੇਟ ਪੂਰੇ ਹੋ ਗਏ, ਇਮੀਡੀਏਟਲੀ ਉਹ ਬੰਦ ਹੋ ਜਾਂਦੀ ਹੈ, ਫਿਰ ਨਵੀਂ ਸ਼ਾਰਟ ਲਿਸਟ ਨੂੰ ਲੈ ਲੈਂਦੇ ਆ।
ਇਸ ਵੀਡੀਓ ਤੋਂ ਬਾਅਦ ਜਿਸ ਦਫ਼ਤਰ ਦੇ ਬਾਹਰ ਲਾਈਨਾਂ ਲੱਗ ਗਈਆਂ, ਰਸ਼ ਲੱਗ ਗਿਆ ਕਿ ਅਸੀਂ ਵੀ Plumber, ਅਸੀਂ ਵੀ ਮਕੈਨਿਕ ਆ, ਵੈਰੀਫਾਈ ਕਿਵੇਂ ਕਰੋਗੇ ਕਿ Plumber ਹੈ ਕਿ ਮਕੈਨਿਕ ਹੈ ਕਿ ਨਹੀਂ?
ਹਾਂ, ਮੈਂ ਮੈਂ ਦੁਬਾਰਾ ਗੱਲ ਕਰਦਾ, ਮੈਨੂੰ ਉਹਦਾ ਜੈਨੂਅਨ ਐਕਸਪੀਰੀਅੰਸ ਚਾਹੀਦਾ, ਉਹਦੀ ਵੀਡੀਓਜ਼ ਚਾਹੀਦੀਆਂ ਨੇ।
ਐਕਸਪੀਰੀਅੰਸ ਸਰ ਜੈਨੂਇਨ ਬਣ ਜਾਂਦਾ ਆਪਣੇ।
ਮੈਂ ਦੁਬਾਰਾ ਗੱਲ ਕਰਾਂਗਾ ਜੀ, ਮੈਂ ਇੱਦਾਂ ਜੈਨੂਅਨ ਨਹੀਂ ਬਣਦਾ ਇੱਦਾਂ ਦਾ। ਜੇ ਤੁਹਾਨੂੰ ਕਿਸੇ ਬੋਰਡ ਨੇ, ਸਟੇਟ ਬੋਰਡ ਨੇ, ਯੂਨੀਵਰਸਿਟੀ ਨੇ ਕੋਈ ਡਿਗਰੀ ਡਿਪਲੋਮਾ ਦਿੱਤਾ ਹੋਇਆ, ਉਹ ਜੈਨੂਅਨ ਹੋਊਗਾ।
ਨਹੀਂ, ਦੇਖੋ, ਦੇਣ ਵਾਲੇ ਇਹੀ ਕਹਿੰਦੇ ਜੈਨੂਅਨ ਹੈ, ਤੁਸੀਂ ਨੈੱਟ ਤੇ ਚੈੱਕ ਕਰ ਲਓ।
ਮੈਂ ਮੈਂ
ਮੈਂ ਨਹੀਂ, ਮੈਂ ਦੇਖੋ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਦੇਣ ਵਾਲੇ ਇਦਾਂ ਕਹਿੰਦੇ ਆ।
ਦੇਖੋ ਮੈਂ ਹਾਂ ਬੇਸ਼ੱਕ ਦੇਣ ਵਾਲੇ ਕਹਿਣਗੇ ਸਾਡੇ ਕੋਲ ਸਿਸਟਮ ਹੈਗਾ, ਉਹ ਚੈੱਕ ਕਰਦਾ, ਸਾਡੇ ਕੋਲ ਸਿਸਟਮ ਹੈਗਾ ਵਾ, ਇਹ ਡਿਗਰੀ ਚੈੱਕ ਕਰਕੇ ਲਵਾਂਗੇ, ਐਦਾਂ ਨਹੀਂ ਲੈ ਸਕਦੇ ਹਰੇਕ ਨੂੰ।
ਚੈੱਕ ਕਰਕੇ ਲਓਗੇ ਫਿਰ ਵੀ? ਮਤਲਬ ਕੋਈ ਇਹ ਦੇਖੋ, interview ਵੇਗ ਨਹੀਂ ਰਹਿਣੀ ਚਾਹੀਦੀ।
ਹਾਂ ਜੀ ਜੀ ਹਾਂ, ਬਿਲਕੁਲ ਨਾ ਆਵੇ ਕੋਈ, ਮੈਨੂੰ ਉਹ ਨਹੀਂ ਚਾਹੀਦਾ।
ਅਸੀਂ ਚਾਹੁੰਦੇ ਕਿ ਸਰ ਤੱਕ ਕਲੀਅਰ ਪਹੁੰਚੇ ਔਰ ਕੋਈ ਫੇਕ ਡਾਕੂਮੈਂਟ ਲੈ ਕੇ ਇੱਥੇ ਨਾ ਹੀ ਆਵੇ। ਸ਼ਿਕਾਇਤ ਤਾਂ ਨਹੀਂ ਕਰ ਦੋਗੇ ਤੁਸੀਂ ਜੇ ਕੋਈ ਫੇਕ ਡਾਕੂਮੈਂਟ ਲੈ ਕੇ ਆਉਂਦਾ?
ਮਤਲਬ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਮੈਂ ਤੁਹਾਨੂੰ ਦੱਸਾਂ, ਮੈਂ ਛਿਆਨਵੇਂ ਤੋਂ ਆਸਟ੍ਰੇਲੀਆ ਦੇ ਨਾਲ ਕੰਮ ਕਰ ਰਿਹਾ। ਜਦੋਂ ਅਸੀਂ ਉੱਥੇ ਆਸਟ੍ਰੇਲੀਆ ਹਾਈ ਕਮਿਸ਼ਨ 'ਚ ਮੀਟਿੰਗ ਹੋਣੀ ਤਾਂ ਉਹਨਾਂ ਨੇ ਸਾਨੂੰ ਕਹਿਣਾ ਕਿ ਪੰਜਾਬ ਤੋਂ ਨਾਨ ਜੈਨੂਅਨ ਡਾਕੂਮੈਂਟ ਬਹੁਤ ਆਉਂਦੇ ਨੇ।
ਜੀ।
ਤੇ ਮੈਂ ਇੱਕ ਮਜ਼ਾਕ ਦੀ ਗੱਲ ਉਹਨਾਂ ਨਾਲ ਕਰਦਾ ਵੀ ਸਾਡੇ ਕੋਲ ਬੱਚਾ ਆਉਂਦਾ, ਉਹ ਪੁੱਛਦਾ ਤੇਰੀ ਕੁਆਲੀਫਿਕੇਸ਼ਨ ਕੀ ਹੈ, ਉਹ ਕਹਿੰਦਾ ਤੁਹਾਨੂੰ ਕੀ ਚਾਹੀਦੀ ਹੈ।
ਹੂੰ
ਤੇ ਇਹ ਇਹ ਸਿਸਟਮ ਨੂੰ ਬੰਦ ਕਰੋ। ਮੈਂ ਤੁਹਾਨੂੰ ਕਹਿੰਦਾ ਨਕਲੀ ਸਰਟੀਫਿਕੇਟ ਬੰਦ ਕਰੋ, ਨਕਲੀ ਵਿਆਹ ਕਰਾਣੇ ਬੰਦ ਕਰੋ, ਨਕਲੀ ਫੰਡ ਦੇਣੇ ਬੰਦ ਕਰੋ। ਤੁਸੀਂ ਅਗਲੀ ਪੀੜ੍ਹੀ ਦਾ ਵੀ ਅੱਗਾ ਮਾਰਦੇ ਹੋ ਜੇ ਇਹੋ ਜਿਹੇ ਡਾਕੂਮੈਂਟ ਸਬਮਿਟ ਕਰਦੇ ਹੋ। ਕਹਿੰਦੇ ਨਾ ਗੋਰੇ ਬੜੇ ਭੋਲੇ ਨੇ, ਬਿਲਕੁਲ ਭੋਲੇ ਨੇ। ਉਹਨਾਂ ਨੂੰ ਚਲਾਕ ਕਿਹਨੇ ਕੀਤਾ? ਅਸੀਂ ਕੀਤਾ। ਅਸੀਂ ਡਿਫਰੈਂਟ ਸਿਸਟਮ ਦੇ ਨਾਲ ਕੰਮ ਕਰਨਾ ਸ਼ੁਰੂ ਕਰਤਾ। ਉਹਨਾਂ ਨੂੰ ਪਤਾ ਵੀ ਨਹੀਂ ਸੀ ਵੀ ਇਸ ਤਰ੍ਹਾਂ ਦੇ ਨਕਲੀ ਸਰਟੀਫਿਕੇਟ ਵੀ ਬਣ ਸਕਦੇ ਨੇ। ਤੇ ਮੇਰੀ ਤੁਹਾਡੇ ਦੇ ਚੈਨਲ ਦੇ ਥਰੂ ਸਾਰੇ ਇਸ ਇੰਡਸਟਰੀ 'ਚ ਕੰਮ ਕਰਨ ਵਾਲੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਆਪਾਂ ਰੋਕੀਏ, ਸਾਡੀ ਡਿਊਟੀ ਹੈ, ਸਾਡਾ ਇਹ ਪ੍ਰੋਫੈਸ਼ਨ ਹੈ, ਸਾਡੀ ਰੋਜੀ ਰੋਟੀ ਹੈ, ਅਸੀਂ ਇਹੋ ਜਿਹਾ ਕੁਝ ਨਾ ਹੋਣ ਦਈਏ ਤਾਂ ਕਿ ਜਿਹੜਾ ਜੈਨੂਅਨ ਬੱਚਾ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕੇ।
ਅਠਾਰਾਂ, ਉੱਨੀ, ਵੀਹ ਨੂੰ ਸੈਮੀਨਾਰ ਕਰਾਇਆ ਜਾ ਰਿਹਾ ਜੀ ਬੀਐਨ ਓਵਰਸੀਜ਼ ਵੱਲੋਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦਾ ਜੀ।
ਜੀ ਜੀ। ਅਠਾਰਾਂ ਤਰੀਕ ਨੂੰ ਅਸੀਂ ਜਲੰਧਰ ਜਿਹੜਾ ਸਾਡਾ ਆਫਿਸ ਹੈ ਉਹਦੇ ਵਿੱਚ ਸਟੂਡੈਂਟ visa ਦੀਆਂ ਐਪਲੀਕੇਸ਼ਨਾਂ ਹਰੇਕ ਕੰਟਰੀ ਵਾਸਤੇ ਲਵਾਂਗੇ, ਅਸੈਸਮੈਂਟ ਕਰਾਂਗੇ। ਕੁਝ ਸਾਨੂੰ ਕਾਲਜ ਯੂਨੀਵਰਸਿਟੀ ਨੇ ਸਾਨੂੰ ਕਿਹਾ ਕਿ ਤੁਸੀਂ ਐਪਲੀਕੇਸ਼ਨ ਫੀਸ ਵੇਵ ਆਫ ਕਰ ਸਕਦੇ ਹੋ। ਕੁਛ ਦੀ ਜਿਹੜੀ ਆਫਰ ਲੈਟਰ ਹੈ ਬੜੇ ਘੱਟ ਸਮੇਂ ਦੇ ਵਿੱਚ ਆ ਸਕਦੀ ਹੈ। ਜਿਹੜੀ Canada ਦੀ ਅਟੈਸਟੇਸ਼ਨ ਲੈਟਰ ਦੀ ਗੱਲ ਕਰਦੇ ਹੋ ਉਹ ਵੀ ਸਾਡੇ ਕੋਲੇ ਦੋ ਕੁ ਹਫ਼ਤੇ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਅਸੀਂ ਬਹੁਤ ਸਾਰੇ ਜਿਹੜੇ ਕਾਲਜ ਨੇ ਉਹ ਡਾਇਰੈਕਟਲੀ ਕਰਦੇ ਹਾਂ। ਉੱਨੀ ਤਰੀਕ ਨੂੰ ਅਸੀਂ ਲੁਧਿਆਣਾ ਸਾਡਾ ਆਫਿਸ ਹੈ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ, ਔਰ ਵੀਹ ਤਰੀਕ ਨੂੰ Nawanshahr ਜਿਹੜਾ ਸ਼ੂਗਰ ਮਿਲ ਦੇ ਸਾਹਮਣੇ ਬੰਗਾ ਰੋਡ ਤੇ bn overseas ਦਾ ਆਫਿਸ ਹੈ। ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਅਸੀਂ ਇੱਥੇ ਮਿਲਾਂਗੇ ਲੋਕਾਂ ਨੂੰ। ਤੇ ਇਹ ਕੋਸ਼ਿਸ਼ ਕਰਿਓ ਕਿ ਸਾਡੇ ਜਿਹੜੀ ਟੀਮ ਦੇ ਨਾਲ ਗੱਲ ਕਰਕੇ ਆਪਣੇ ਡਾਕੂਮੈਂਟ ਪਹਿਲਾਂ ਅਸੈਸ ਕਰਾ ਲਿਓ ਤਾਂ ਕਿ ਤੁਹਾਨੂੰ ਟਾਈਮ ਨਾ ਲੱਗੇ ਉਸ ਦਿਨ ਤੇ ਮੈਨੂੰ ਮਿਲਣ ਵਾਸਤੇ ਜਾਂ ਮੇਰੀ ਟੀਮ ਨੂੰ ਮਿਲਣ ਵਾਸਤੇ।
ਲਾਸਟ ਸਵਾਲ, ਤੁਸੀਂ ਜਿਵੇਂ ਕਹਿੰਦੇ ਗੋਰੇ ਬਹੁਤ ਭੋਲੇ ਆ, ਇਕੱਲੇ ਗੋਰੇ ਭੋਲੇ ਨਹੀਂ, ਬੱਚਿਆਂ ਦੇ ਮਾਪਿਓ ਵੀ ਬਹੁਤ ਭੋਲੇ ਆ। ਹੋ ਸਕਦਾ ਥੱਲੇ ਕਮੈਂਟ ਆ ਜਾਣ ਕਿ ਅੰਕਲ ਜੀ ਵੀ bn overseas ਵਾਲੇ ਵੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ, ਇਹਦਾ ਧਿਆਨ ਨਾ ਜਾਓ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੋਈ ਮਿੱਠੀ ਗੱਲ ਨਹੀਂ ਕਰੂੰਗਾ। ਮੈਨੂੰ ਲੱਗਦਾ ਹੋਊਗਾ ਕੇਸ ਐਪਲੀਕੇਬਲ ਹੈਗਾ, ਸਹੀ ਹੈਗਾ ਵਾ, ਡਿਜ਼ਰਵਿੰਗ ਹੈਗਾ, ਉਹਨੂੰ ਲਵਾਂਗੇ, ਨਹੀਂ ਹੱਥ ਜੋੜ ਕੇ ਹੋਰ ਵੀ ਬਹੁਤ ਲੋਕ ਕੰਮ ਕਰਦੇ, ਉਹਨਾਂ ਨੂੰ ਹੀ ਮੌਕਾ ਦੇਵਾਂਗੇ। ਮੈਂ ਸਾਰਿਆਂ ਨੂੰ ਭੋਲਿਆਂ ਨੇ ਇੱਦਾਂ ਨਹੀਂ ਕਰਨਾ ਚਾਹੁੰਦਾ।
ਸਰ, ਇੱਕ ਇੱਕ ਸਿੱਧਾ ਬੜਾ ਸਪਸ਼ਟ ਸਵਾਲ ਹੈ, ਵੀਹ ਤਰੀਕ ਨੂੰ ਸੈਮੀਨਾਰ ਤੋਂ ਕਿੰਨਾ ਪੈਸਾ ਕਮਾਉਣਾ ਆਪਾਂ?
ਕੋਈ ਪੈਸਾ ਨਹੀਂ ਕਮਾਉਣਾ ਉਸ ਦਿਨ, ਕੋਈ ਪੈਸਾ ਨਹੀਂ ਲੈਣਾ। ਕੀ ਗੱਲਾਂ ਕਰਨ ਲੱਗੇ ਹੋ? ਮੈਂ ਤਾਂ ਐਪਲੀਕੇਸ਼ਨਾਂ ਦੇਖਣੀਆਂ। ਮੈਂ ਤੁਹਾਨੂੰ ਦੱਸ ਚੁੱਕਿਆ ਨਾ, ਮੈਂ ਸੌ ਦੋ ਸੌ ਐਪਲੀਕੇਸ਼ਨ ਲੈਣੀ ਹੈ ਪੂਰੇ ਸਾਲ ਦੌਰਾਨ ਦੇ ਜਾਂ ਛੇ ਮਹੀਨਿਆਂ ਦੇ ਵਿੱਚ। ਕੋਈ ਪੈਸਾ ਨਹੀਂ ਕਮਾਉਣਾ ਉਦੋਂ, ਮੈਂ ਪੈਸਿਆਂ ਦੀ ਕੋਈ ਲਾਈਨ ਨਹੀਂ ਲਾਣੀ ਹੈਗੀ ਹੈ। ਮੈਂ ਡਾਕੂਮੈਂਟ ਦੇਖਣੇ ਨੇ, ਮੈਨੂੰ ਲੱਗਦਾ ਹੋਊਗਾ ਉਹਨੂੰ ਟਾਈਮ ਲੱਗੂਗਾ, ਹਫਤੇ ਦਸ ਦਿਨ ਵਿੱਚ ਉਹਦੀ ਪ੍ਰੋਸੈਸਿੰਗ ਹੋਊਗੀ। ਸਾਡੀ ਜਿਹੜੀ ਫੀਸ ਹੈਗੀ ਹੈ ਦਸ ਵੀਹ ਤੀਹ ਹਜ਼ਾਰ ਰੁਪਏ ਤੱਕ ਹੀ ਹੁੰਦੀ ਹੈ। ਮੈਂ ਕੋਈ ਪੈਕੇਜ ਨਹੀਂ ਕਰਦਾ। ਕਾਲਜ ਦੀ ਫੀਸ ਡਾਇਰੈਕਟਲੀ ਕਾਲਜ ਨੂੰ ਜਾਊਗੀ। ਖੁਦਾ ਨਾ ਖਾਸਤਾ ਤੁਹਾਡਾ visa ਰਿਫਿਊਜ਼ ਹੋ ਗਿਆ, ਤੁਹਾਡੀ ਫੀਸ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗੀ। ਜੇ ਤੁਸੀਂ ਪੈਕੇਜ ਜਾਂਦੇ ਹੋ, ਪੰਜ ਛੇ ਲੱਖ ਰੁਪਈਆ ਫਾਲਤੂ ਦੇ ਦਿਓ, ਨਾ ਦਿਆ ਕਰੋ। ਆਪਣੇ ਬੱਚੇ ਤੇ ਲਾ ਦਿਓ, ਉਹਦੀ ਐਜੂਕੇਸ਼ਨ ਤੇ ਲਾ ਦਿਓ, ਉਹਦੀ ਜ਼ਿੰਦਗੀ ਬਣਾ ਦਿਓ।
ਸਰ, ਆਹ ਰੈਪਰ 'ਚ ਤੁਸੀਂ ਟੌਫੀ ਜਿਹੜੀ ਪਾਈ ਹੈ ਨਾ, ਉਹ 'ਚ ਫੇਰ ਕਹਤਾ ਵੀਹ ਤੀਹ ਹਜ਼ਾਰ ਰੁਪਇਆ ਮੈਂ ਲੈਣਾ, ਉਹ ਕਹਿੰਦਾ ਵੀਹ ਤੀਹ ਹਜ਼ਾਰ। ਮਾੜਾ ਦੁਬਾਰਾ ਤੇ ਦੱਸਿਓ।
ਪ੍ਰੋਸੈਸਿੰਗ ਫੀਸ ਹੁੰਦੀ ਹੈ, ਅਸੀਂ ਸਟਾਰਟਿੰਗ ਦੇ ਵਿੱਚ ਦਸ ਹਜ਼ਾਰ ਰੁਪਈਆ ਪ੍ਰੋਸੈਸਿੰਗ ਫੀਸ ਲੈਂਦੇ ਹਾਂ, ਦਸ ਅਸੀਂ ਫਾਈਲਿੰਗ ਤੇ ਲੈਂਦੇ ਹਾਂ, ਦਸ ਹਜ਼ਾਰ visa ਲੱਗੇ ਤੋਂ ਬਾਅਦ ਲੈਂਦੇ ਹਾਂ।
ਪੈਕੇਜ ਨਹੀਂ ਕਰਦੇ ਤੁਸੀਂ?
ਕੋਈ ਪੈਕੇਜ ਨਹੀਂ ਕਰਦੇ।
ਪੈਕੇਜ ਕਰਨਾ ਚਾਹੀਦਾ ਸਰ ਕਿ ਨਹੀਂ ਕਰਨਾ ਚਾਹੀਦਾ?
ਮੇਰੇ ਅਕੋਰਡਿੰਗਲੀ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਤੁਹਾਨੂੰ ਬੱਚਿਆਂ ਨੂੰ ਵੀ ਦੱਸ ਦਿੰਦਾ ਵੀ ਤੁਸੀਂ ਇੱਕ ਪੈਕੇਜ ਦੇ ਵਿੱਚ ਕਾਊਂਟ ਕਰਕੇ ਦੇਖ ਲਿਓ, ਉੱਥੇ ਜਾ ਕੇ ਮੱਥੇ ਤੇ ਹੱਥ ਮਾਰ ਦਿਓ, ਇਹ ਕੰਮ ਮੇਰਾ ਪੰਜ ਲੱਖ ਰੁਪਏ ਘੱਟ 'ਚ ਹੋ ਜਾਣਾ ਸੀ, ਮੈਂ ਫਾਲਤੂ ਕਿਉਂ ਦੇ ਕੇ ਆ ਗਿਆ।
ਕਈ ਸੱਤ ਸੱਤ ਲੱਖ ਵੀ ਵੱਧ ਮੰਗੀ ਜਾਂਦੇ। ਜੇ ਕਿਹਾ ਇਹ ਜਾਂਦਾ ਕਿ ਰਿਸਕ ਤੁਹਾਡਾ ਨਹੀਂ, ਰਿਸਕ ਸਾਡਾ। ਰਿਸਕ ਕਿਸ ਗੱਲ ਦਾ ਸਰ, ਇਹ ਵੀ ਦੱਸ ਦਿਓ।
ਕੋਈ ਰਿਸਕ ਨਹੀਂ। ਕਾਲਜ ਦੀ ਫੀਸ ਦਿਓਗੇ, visa ਨਹੀਂ ਲੱਗਿਆ, ਸੌ ਡਾਲਰ ਕੱਟ ਕੇ ਤੁਹਾਡੀ ਫੀਸ ਵਾਪਸ ਆ ਜਾਊਗੀ। ਜੀ ਆਈ ਸੀ ਦਿਓਗੇ, ਵੀਹ ਡਾਲਰ ਕੱਟ ਕੇ ਤੁਹਾਡੀ ਫੀਸ ਵਾਪਸ ਆ ਜਾਊਗੀ। ਦਸ ਹਜ਼ਾਰ ਜਾਂ ਵੀਹ ਹਜ਼ਾਰ ਰੁਪਈਆ ਮੈਨੂੰ ਦੇ ਤਾਂ ਕੀ ਉਹ ਰਿਸਕ ਹੈ ਤੁਹਾਡਾ? ਕਾਹਦਾ ਰਿਸਕ ਹੋਇਆ ਤੁਹਾਡਾ ਇਹਦੇ 'ਚ? ਕੋਈ ਰਿਸਕ ਨਹੀਂ ਹੈਗਾ।
ਮਤਲਬ ਜੇ ਜੇ ਤੁਹਾਡਾ visa ਆ ਗਿਆ ਤਾਂ ਤੁਹਾਡਾ ਵੀਹ ਪੱਚੀ ਹਜ਼ਾਰ ਹੀ ਐਕਸਟਰਾ ਲੱਗਿਆ, ਪਰ ਜੇ ਤੁਸੀਂ ਪੈਕੇਜ ਕਰ ਲਵੇ ਪੰਜ ਸੱਤ ਲੱਖ ਰੁਪਏ।
ਹਾਂ, ਬਸ। ਪੰਜ ਸੱਤ ਲੱਖ ਰੁਪਈਆ। ਇਹ ਹੁਣ ਤੁਸੀਂ ਡਿਸੀਜਨ ਲੈਣਾ ਕਿ ਕੀ ਲੈ ਸਕਦੇ ਹੋ।
ਹੁਣ ਜਿਹੜੇ ਸਰ ਦੇਖ ਰਹੇ ਆ ਤੁਹਾਨੂੰ, ਕੋਈ ਸੁਨੇਹਾ ਕਦੋਂ ਮਿਲ ਸਕਦੇ ਤੁਹਾਨੂੰ ਇਸ ਆਫਿਸ ਆ ਕੇ ਜਾਂਦੇ ਜਾਂਦੇ?
ਮੈਂ ਵੀਹ ਤਰੀਕ ਨੂੰ ਤਾਂ ਇੱਥੇ ਆਵਾਂਗਾ। ਉਸ ਤੋਂ ਬਾਅਦ ਮੇਰੇ ਕੁਝ ਨੰਬਰ ਨੇ ਇੱਥੋਂ ਦੇ। ਇੱਕ ਤਾਂ ਮੇਰਾ ਨੰਬਰ ਹੈ ਬਾਨਵੇਂ ਸੋਲਾਂ ਤਿੰਨ ਸੌ ਚਾਲੀ ਤਿੰਨ ਸੌ ਚਾਲੀ, ਉਹ ਸਾਡਾ ਹੈਲਪਲਾਈਨ ਨੰਬਰ ਹੈ। ਉਹ 'ਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ, ਮੇਰੀ ਟੀਮ ਨਾਲ ਗੱਲ ਕਰ ਸਕਦੇ ਹੋ। ਤੇ ਮੈਂ ਆਉਂਦਾ ਰਹਿੰਦਾ ਵਾਂ, ਲੇਕਿਨ ਮੇਰੀ ਟੀਮ ਕੰਮ ਕਰਦੀ ਹੈ। ਵੀਹ ਨੂੰ ਮੈਂ ਇੱਥੇ ਜ਼ਰੂਰ ਆਉਣਾ, ਮੈਂ ਅਠਾਰਾਂ ਨੂੰ ਜਲੰਧਰ ਹੋਣਾ, ਉੱਨੀ ਨੂੰ ਲੁਧਿਆਣੇ ਹੋਣਾ। ਵੀਹ ਅਪ੍ਰੈਲ ਨੂੰ ਮੈਂ ਸੈਚਰਡੇ ਵਾਲਾ ਦਿਨ ਹੈ ਤੇ ਮੈਂ ਇਸੇ ਕਰਕੇ ਇੱਥੇ ਰੱਖਿਆ ਕਿ ਮੇਰਾ ਪਿਛਲਾ ਇਲਾਕਾ ਵੀ ਇਹੀ ਹੈ ਤੇ ਮੈਂ ਕੋਸ਼ਿਸ਼ ਕਰਾਂਗੇ ਇੱਥੋਂ ਦੇ ਲੋਕਾਂ ਨੂੰ, ਇਸ ਡਿਸਟ੍ਰਿਕਟ ਦੇ ਲੋਕਾਂ ਨੂੰ ਮੈਂ ਵਧੀਆ ਸੇਵਾਵਾਂ ਦੇ ਸਕਾਂ।
ਚਲੋ, ਬਹੁਤ ਸ਼ੁਕਰ ਹੈ ਸਰ, ਬੜੀ ਮਿਹਰਬਾਨੀ ਤੁਸੀਂ ਇੰਨਾ ਸਮਾਂ ਕੱਢਿਆ।
Thank you very much Dinesh ji, ਤੁਹਾਡਾ ਤੇ ਤੁਹਾਡੀ ਟੀਮ ਦਾ, ਔਰ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਰੂਬਰੂ ਹੁੰਦਾ ਰਹਾਂਗਾ। Thank you ਜੀ।
ਬਣੇ ਰਹਿਣਾ pb32 Nawanshahr ਆਪਣੇ ਛੋਟੇ dinesh suri, camera person Vijay Kumar ਤੇ ਭੁੰਬਲਾ ਸਾਹਿਬ ਦੇ ਇਜਾਜ਼ਤ। ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।